ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਯਾਨੀ ਕਿ ਅੱਜ ਤੋਂ ਠੀਕ ਅਠੱਤਰ ਸਾਲ ਪਹਿਲਾਂ ਦੇਸ਼ ਜਿਹੜਾ ਹੈ ਸੁਤੰਤਰ ਹੋਇਆ ਸੀ, ਆਜ਼ਾਦ ਹੋਇਆ ਸੀ। ਖੁਸ਼ੀ ਦੇ ਨਾਲ ਨਾਲ ਇਸ ਸਮੇਂ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਵਾਪਰਿਆ ਸੀ ਜੋ ਕਿ ਅਸੀਂ ਕਿਤਾਬਾਂ ਦੇ ਵਿੱਚ ਤੇ ਅਖਬਾਰਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਪੜ੍ਹਦੇ ਹਾਂ ਤੇ ਉਹ ਦਰਦ ਵੀ ਮਹਿਸੂਸ ਕਰਦੇ ਹਾਂ ਕਿ ਉਸ ਵੇਲੇ ਦੇ ਲੋਕਾਂ ਨੇ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਸੀ ਤੇ ਕਿਹੋ ਜਿਹਾ ਬਟਵਾਰੇ ਦੀ ਜਿਹੜੀ ਵੰਡ ਹੈ, ਜਿਹੜਾ ਦਰਦ ਹੈ, ਉਹ ਸਹਿਆ ਸੀ। ਸਰ, ਉੱਨੀ ਸੌ ਉਨਾਨਵੇਂ ਦੇ ਵਿੱਚ ਤੁਸੀਂ ਰਿਟਾਇਰ ਹੋਏ ਸੀ ਫੌਜ ਵਿੱਚੋਂ, ਹਨਾ?
ਯਾ ਯੈਸ,
ਤੇ ਉੱਨੀ ਸੌ ਸੰਤਾਲੀ ਦਾ ਜਿਹੜਾ ਸਮਾਂ ਸੀ, ਤੁਸੀਂ ਉਹ ਵੇਖਿਆ?
ਬਿਲਕੁਲ। ਮੈਂ ਉਦੋਂ ਨੌ ਸਾਲ ਦਾ ਸੀ।
ਨੌ ਸਾਲ ਦੇ ਸੀ।
ਉਹ ਬੜਾ ਦੁਖਦਾਈ ਸਮਾਂ ਸੀ। ਲੋਕੀ ਟ੍ਰੇਨਾਂ ਆਉਂਦੀਆਂ ਸੀ, ਪੈਦਲ ਵੀ ਆਉਂਦੇ ਸੀ, ਗੱਡਿਆਂ 'ਤੇ ਵੀ ਆਉਂਦੇ ਸੀ, ਲੇਕਿਨ ਅੱਧੀਆਂ ਲਾਸ਼ਾਂ, ਅੱਧੇ ਲੋਕੀ।
ਹੂੰ।
ਬਹੁਤ ਦੁਖਦਾਈ ਸੀ ਆਪਣੇ ਘਰ ਛੱਡ ਕੇ ਆਉਣਾ।
ਪਾਕਿਸਤਾਨ ਬਣਨ ਦਾ ਫੈਸਲਾ ਕਿਵੇਂ ਬਣਿਆ? ਮਤਲਬ ਇਹ ਕਿਉਂ ਹੋਇਆ ਕਿ ਇਹਨਾਂ ਦੀ ਵੰਡ ਹੋਊਗੀ?
ਬੇਟਾ, ਅੰਗਰੇਜ਼ ਇੱਕ ਬਹੁਤ ਚਲਾਕ ਕੌਮ।
ਹੂੰ।
ਉਹਨਾਂ ਨੇ ਕਿਹਾ ਕਿ ਜੇ ਇਹਨਾਂ ਨੂੰ ਅਸੀਂ ਇਕੱਠੇ ਰਹਿਣ ਦਿੱਤਾ ਤੇ ਸਾਡਾ ਕੁਛ ਬਣਨਾ ਨਹੀਂ।
ਹੂੰ।
ਉਹਨਾਂ ਨੇ ਹਿੰਦੂ ਮੁਸਲਮ ਦਾ ਇੱਕ ਸ਼ੋਸ਼ਾ ਛੱਡ ਦਿੱਤਾ, ਜਿਹਦੇ ਨਾਲ ਇੱਕ ਮੁਸਲਮਾਨ ਬਣ ਗਈ, ਇੱਕ ਦੂਜੇ ਬਣ।
ਹੂੰ। ਮਤਲਬ ਧਰਮ ਦੇ ਨਾਮ ਤੇ ਰਾਜਨੀਤੀ ਸੰਤਾਲੀ ਚੋਂ ਸ਼ੁਰੂ ਹੋ ਗਈ ਸੀ।
ਉਸ ਤੋਂ ਪਹਿਲਾਂ ਸ਼ੁਰੂ ਸੀ ਸਾਡੀ ਲੀਡਰਸ਼ਿਪ ਸੁਭਾਸ਼ ਚੰਦਰ ਬੋਸ ਵਰਗੀ ਅਗਰ ਆ ਜਾਂਦੀ ਤਾਂ ਉਹਨਾਂ ਨੇ ਇਕੱਠੇ ਕਰ ਲੈਣੇ ਸੀ। ਉਹਨਾਂ ਨੇ ਹਿੰਦੂ ਮੁਸਲਮਾਨਾਂ ਨੂੰ ਵੱਖਰੇ ਨਹੀਂ ਸੀ ਹੋਣ ਦੇਣਾ।
ਹੂੰ।
ਪਰ ਇਸ ਲੀਡਰਸ਼ਿਪ ਵੀ ਸਾਨੂੰ ਅੰਗਰੇਜ਼ਾਂ ਨੇ ਉਹੋ ਜਿਹੀ ਦੇ ਦਿੱਤੀ ਕਿ ਉਹ ਚਾਹੁੰਦੇ ਸੀ ਅਸੀਂ ਜਲਦੀ ਪ੍ਰਾਈਮ ਮਿਨਿਸਟਰ ਬਣ ਜਾਈਏ। ਅਤੇ ਜਦੋਂ ਮੈਂ ਗ੍ਰੈਜੂਏਸ਼ਨ ਕੀਤਾ, ਸਿਕਸਟੀ ਟੂ ਦੀ ਲੜਾਈ ਲੱਗ ਗਈ। ਉਸ ਤੋਂ ਪਹਿਲਾਂ ਮੈਂ ਸਿਕਸਟੀ 'ਚ ਗ੍ਰੈਜੂਏਸ਼ਨ ਕੀਤਾ, ਸਿਕਸਟੀ ਟੂ 'ਚ ਚਾਈਨਾ ਨੇ ਸਾਡੇ 'ਤੇ ਅਟੈਕ ਕਰਤਾ।
ਹੂੰ। ਹੂੰ।
ਸਿਕਸਟੀ ਦੇ ਵਿੱਚ ਅਸੀਂ ਦੋ ਹਜ਼ਾਰ ਪੰਜ ਸੌ ਸਾਲਾ ਬੁੱਧ ਦੀ ਜਯੰਤੀ ਮਨਾਈ ਸੀ
ਹੂੰ ਉੱਨੀ ਸੌ ਸੱਠ ਵਿੱਚ।
ਉੱਨੀ ਸੌ ਸੱਠ ਵਿੱਚ।
ਹੂੰ।
ਅਤੇ ਉਸ ਤੋਂ ਪਹਿਲਾਂ ਹਿੰਦੀ ਚੀਨੀ ਭਾਈ ਭਾਈ, ਹਿੰਦੀ ਚੀਨੀ ਭਾਈ ਭਾਈ, ਜਵਾਹਰ ਲਾਲ ਨਹਿਰੂ ਔਰ ਚਰਨ ਲਾਈ ਬਹੁਤ ਜ਼ਿਆਦਾ ਕਰਦੇ ਸੀ। ਨਹਿਰੂ ਦਾ ਇਹ ਵਿਚਾਰ ਸੀ ਕਿ ਫੌਜ ਸਾਨੂੰ ਚਾਹੀਦੀ ਨਹੀਂ, ਫਾਲਤੂ ਦਾ ਖਰਚਾ ਹੈ ਅਤੇ ਅਸੀਂ ਇਹ ਖਰਚਾ ਘੱਟ ਕਰੀਏ, ਬੰਦ ਕਰੀਏ।
ਹੂੰ।
ਚਾਈਨਾ ਨੇ ਸਾਡੇ 'ਤੇ ਅਟੈਕ ਤਾਂ ਕੀਤਾ, ਪਰ ਸਾਡੇ ਨਾਲ ਉਹਨਾਂ ਨੇ ਇੱਕ ਬਹੁਤ ਵੱਡਾ ਸਾਡੇ 'ਤੇ ਅਹਿਸਾਨ ਵੀ ਕੀਤਾ।
ਹੂੰ।
ਜੇ ਉਹ ਸਾਡੇ 'ਤੇ ਅਟੈਕ ਨਾ ਕਰਦੇ ਬਾਹਠ ਵਿੱਚ, ਅਸੀਂ ਸੁੱਤੇ ਰਹਿਣਾ ਸੀ।
ਹੂੰ। ਹੂੰ।
ਅਤੇ ਪੈਂਹਠ ਦੇ ਵਿੱਚ ਪਾਕਿਸਤਾਨ ਨੇ ਜਿਹੜਾ ਸਾਡੇ 'ਤੇ ਅਟੈਕ ਕੀਤਾ ਸੀ, ਉਹਨੇ ਵੀ ਸਾਡਾ ਸਭ ਕੁਛ ਲੈ ਜਾਣਾ।
ਯਾਨੀ ਕਿ ਭਾਰਤ ਦੇ ਵੱਲੋਂ ਨਾਰਾ ਲਗਾਇਆ ਜਾ ਰਿਹਾ ਸੀਗਾ ਕਿ ਹਿੰਦੀ ਚੀਨੀ ਭਾਈ ਭਾਈ, ਪਰ ਚਾਈਨਾ ਨੇ ਜਿਹੜਾ ਅਟੈਕ ਕਰ ਦਿੱਤਾ, ਹੈ ਨਾ?
ਭਾਈ ਭਾਈ ਚਾਈਨਾ ਨੇ ਅਟੈਕ ਕੀਤਾ।
ਹਾਂ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਆਜ਼ਾਦੀ ਨੂੰ ਕੀ ਸਮਝਦੇ ਹੋ? ਆਜ਼ਾਦ ਹੋਣਾ ਕੀ ਹੈ?
ਬੇਟਾ, ਆਜ਼ਾਦ ਸਭ ਤੋਂ ਚੰਗੀ ਚੀਜ਼ ਹੈ ਆਜ਼ਾਦੀ। ਜਿਹੜਾ ਬੰਦਾ ਆਜ਼ਾਦ ਉਹ ਹੈ ਜਿਹੜਾ ਆਪਣੀ ਮਰਜ਼ੀ ਦੇ ਨਾਲ ਆਪਣਾ ਜੀਵਨ, ਆਪਣੀ ਰੋਜ਼ ਦੀ ਜਰੀਆ, ਆਪਣੇ ਸਾਰੇ ਸੰਸਾਰ ਨੂੰ ਚਲਾ ਸਕਦਾ।
ਹੂੰ। ਹੂੰ।
ਪਰ ਆਜ਼ਾਦੀ ਦੇ ਨਾਲ ਮੈਂ ਇੱਕ ਹੋਰ ਚੀਜ਼ ਕਹਿੰਦਾ ਕਿ ਜ਼ਿੰਮੇਵਾਰੀ ਵੀ ਬਹੁਤ ਵੱਡੀ ਚੀਜ਼ ਹੈ।
ਹੂੰ।
ਜਿਸ ਗੱਡੀ 'ਚ ਬ੍ਰੇਕਾਂ ਨਹੀਂ ਹੈ,
ਹੂੰ
ਉਹ ਗੱਡੀ ਕਿਤੇ ਵੀ ਐਕਸੀਡੈਂਟ ਚੱਲ ਜਾਏ। ਆਜ਼ਾਦੀ ਹੋਣੀ ਜ਼ਰੂਰ ਹੈ, ਉਹਦੇ ਨਾਲ ਰਿਸਪਾਂਸਿਬਿਲਟੀ ਹੋਣੀ ਕਿ ਉਹ ਆਜ਼ਾਦੀ ਨੂੰ ਕਿਸ ਤਰ੍ਹਾਂ ਸੰਭਾਲ ਕੇ ਰੱਖਣਾ ਤੇ ਕਿਸ ਤਰ੍ਹਾਂ ਚਲਾਉਣਾ, ਇਹ ਬਹੁਤ ਜ਼ਰੂਰੀ ਚੀਜ਼।
ਹੂੰ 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 ਅਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਹਾਂ ਹੁਣ। ਤੁਹਾਨੂੰ ਲੱਗਦਾ ਹੈ ਕਿ ਜਿਹੋ ਜਿਹੀ ਸਾਡੀ ਆਰਮੀ ਹੈ ਜਾਂ ਜੋ ਆਰਮੀ ਦੇ ਵਿੱਚ ਫੌਜ ਨੂੰ ਦਿੱਤਾ ਜਾ ਰਿਹਾ ਗੌਰਮੈਂਟ ਦੇ ਵੱਲੋਂ, ਚਾਹੇ ਉਹ ਦੇਣ ਵਾਲੇ ਮੈਡਲਸ ਨੇ ਜਾਂ ਉਹਨਾਂ ਨੂੰ ਹੋਰ ਸਹੂਲਤਾਵਾਂ ਨੇ, ਤੁਸੀਂ ਉਹਨਾਂ ਤੋਂ ਸੰਤੁਸ਼ਟ ਹੋ?
ਜੇ ਦੇਸ਼ ਹੈ ਤਾਂ ਤੁਸੀਂ ਜਿੰਦੇ ਹੋ, ਜੇ ਦੇਸ਼ ਨਹੀਂ ਹੈ ਤਾਂ ਤੁਸੀਂ ਜਿੰਦੇ ਨਹੀਂ। ਜੋ ਕੁਝ ਕਰ ਸਕਦੇ ਹੋ ਆਪਣੇ ਦੇਸ਼ ਵਾਸਤੇ, fearlessly, selfless.
R P D twenty four ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ੀਤਲ ਠਾਕੁਰ, ਤੇ ਅੱਜ ਹੈ ਸਾਡੀ ਮਾਂ ਭੂਮੀ ਦਾ ਸਭ ਤੋਂ ਮਾਣਯੋਗ ਦਿਹਾੜਾ ਆਜ਼ਾਦੀ ਦਿਵਸ, IndependenceDay, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਯਾਨੀ ਕਿ ਅੱਜ ਤੋਂ ਠੀਕ ਅਠੱਤਰ ਸਾਲ ਪਹਿਲਾਂ ਦੇਸ਼ ਜਿਹੜਾ ਹੈ ਸੁਤੰਤਰ ਹੋਇਆ ਸੀ, ਆਜ਼ਾਦ ਹੋਇਆ ਸੀ। ਇਸ ਮੁਲਕ ਨੂੰ ਆਪਣੀ ਵਾਗਡੋਰ ਆਪਣੇ ਹੱਥ ਵਿੱਚ ਮਿਲ ਗਈ ਸੀ ਕਿ ਉਹ ਆਪਣੇ ਤਰੀਕੇ ਦੇ ਨਾਲ ਆਪਣੇ ਨਾਗਰਿਕਾਂ ਨੂੰ ਚਲਾ ਸਕਦਾ ਹੈ, ਆਪਣੇ ਦੇਸ਼ ਨੂੰ ਚਲਾ ਸਕਦਾ ਹੈ। ਖੁਸ਼ੀ ਦੇ ਨਾਲ ਨਾਲ ਇਸ ਸਮੇਂ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਵਾਪਰਿਆ ਸੀ ਜੋ ਕਿ ਅਸੀਂ ਕਿਤਾਬਾਂ ਦੇ ਵਿੱਚ ਤੇ ਅਖਬਾਰਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਪੜ੍ਹਦੇ ਹਾਂ ਤੇ ਉਹ ਦਰਦ ਵੀ ਮਹਿਸੂਸ ਕਰਦੇ ਹਾਂ ਕਿ ਉਸ ਵੇਲੇ ਦੇ ਲੋਕਾਂ ਨੇ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਸੀ ਤੇ ਕਿਹੋ ਜਿਹਾ ਬਟਵਾਰੇ ਦੀ ਜਿਹੜੀ ਵੰਡ ਹੈ, ਜਿਹੜਾ ਦਰਦ ਹੈ, ਉਹ ਸਹਿਆ ਸੀ। ਇਸ ਤੋਂ ਇਲਾਵਾ ਅੱਜ ਦੇ ਦਿਨ ਉਹਨਾਂ ਅਸੀਂ ਮਹਾਨ ਸ਼ਹੀਦਾਂ ਨੂੰ ਵੀ ਪ੍ਰਣਾਮ ਕਰਦੇ ਹਾਂ ਜਿਨ੍ਹਾਂ ਦੀ ਕੁਰਬਾਨੀ ਦੇ ਕਾਰਨ ਅੱਜ ਅਸੀਂ ਆਜ਼ਾਦ ਮੁਲਕ ਦੇ ਵਿੱਚ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਆਪਣੇ ਦੇਸ਼ ਦੀ ਹਰ ਪਲ ਸੇਵਾ ਕਰ ਰਹੇ ਫੌਜੀਆਂ ਨੂੰ ਵੀ ਪ੍ਰਣਾਮ ਕਰਦੇ ਹਾਂ ਜਿਹੜੇ ਕਿ ਦਿਨ ਰਾਤ ਦੇਸ਼ ਦੀਆਂ ਸੀਮਾਵਾਂ ਦੇ ਉੱਤੇ ਅਣਥੱਕ ਮਿਹਨਤ ਕਰਦੇ ਨੇ, ਡਿਊਟੀ ਦਿੰਦੇ ਨੇ ਤਾਂ ਕਿ ਉਹਨਾਂ ਦੇ ਦੇਸ਼ ਦੇ ਜਿਹੜੇ ਲੋਕ ਨੇ ਉਹ ਚੈਨ ਦੀ ਨੀਂਦ ਸੌਂ ਸਕਣ। ਸੋ ਇਸ ਪੂਰੇ ਵਰਤਾਰੇ ਦੇ ਉੱਤੇ ਅੱਜ ਅਸੀਂ ਇੱਕ ਖਾਸ ਗੱਲਬਾਤ ਕਰਾਂਗੇ। ਗੱਲਬਾਤ ਉਹਨਾਂ ਨਾਲ ਕਰਾਂਗੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਕਾਫੀ ਹੱਦ ਤੱਕ ਜਿਹੜਾ ਸਮਾਂ ਹੈ ਉਹ ਦੇਸ਼ ਦੀ ਰੱਖਿਆ ਨੂੰ ਸਮਰਪਿਤ ਕੀਤਾ, ਫੌਜ ਦੇ ਵਿੱਚ ਸੇਵਾ ਨਿਭਾਈ। ਕਰਨਲ ਤੇਜਾ ਸਿੰਘ ਹੋਣਾ ਦੇ ਨਾਲ ਗੱਲਬਾਤ ਕਰਦੇ ਹਾਂ। ਸਰ ਜੀ, ਜੀ ਆਇਆਂ ਨੂੰ।
Thank you, thank you so much, very nice.
Sir, ਉੱਨੀ ਸੌ ਉਨਾਨਵੇਂ ਦੇ ਵਿੱਚ ਤੁਸੀਂ ਰਿਟਾਇਰ ਹੋਏ ਸੀ ਫੌਜ ਵਿੱਚੋਂ, ਹਨਾ?
Yeah yes,
ਤੇ ਉੱਨੀ ਸੌ ਸੰਤਾਲੀ ਦਾ ਜਿਹੜਾ ਸਮਾਂ ਸੀ ਤੁਸੀਂ ਉਹ ਵੇਖਿਆ?
ਬਿਲਕੁਲ। ਮੈਂ ਉਦੋਂ ਨੌ ਸਾਲ ਦਾ ਸੀ।
ਨੌ ਸਾਲ ਦੇ ਸੀ।
ਮੈਂ ਉਦੋਂ ਫਿਰੋਜ਼ਪੁਰ ਸੀ, ਮੇਰੇ ਪਿਤਾ ਜੀ ਉੱਥੇ ਪੋਸਟਡ ਸੀ।
ਹੂੰ ਹੂੰ
ਉਹ ਬੜਾ ਦੁਖਦਾਈ ਸਮਾਂ ਸੀ। ਲੋਕੀ ਟ੍ਰੇਨਾਂ ਆਉਂਦੀਆਂ ਸੀ, ਪੈਦਲ ਵੀ ਆਉਂਦੇ ਸੀ, ਗੱਡਿਆਂ ਤੇ ਵੀ ਆਉਂਦੇ ਸੀ, ਲੇਕਿਨ ਅੱਧੀਆਂ ਲਾਸ਼ਾਂ, ਅੱਧੇ ਲੋਕੀ।
ਹੂੰ
ਬਹੁਤ ਦੁਖਦਾਈ ਸੀ ਆਪਣੇ ਘਰ ਛੱਡ ਕੇ ਆਉਣਾ ਤੇ ਰਸਤਾ ਵਿੱਚ ਲੋਕਾਂ ਨੇ ਉਹਨਾਂ ਨੂੰ ਲੁੱਟਣਾ, ਉਹਨਾਂ ਨੂੰ ਮਾਰਨਾ, ਤੇ ਇੱਥੇ ਜਦੋਂ ਹਿੰਦੁਸਤਾਨ 'ਚ ਪਹੁੰਚਣਾ, ਉਹਨਾਂ ਨੂੰ ਕਿਸ ਤਰ੍ਹਾਂ ਕੈਂਪਾਂ ਦੇ ਵਿੱਚ ਰੱਖਣਾ, ਕਿਸ ਤਰ੍ਹਾਂ ਉਹਨਾਂ ਦੀ ਦੇਖਭਾਲ ਕਰਨੀ, ਇਹ ਬੜਾ ਡਿਫੀਕਲਟ ਟਾਈਮ ਸੀ।
ਹੂੰ ਹੂੰ ਤੁਸੀਂ ਪਾਕਿਸਤਾਨ ਤੋਂ ਆਏ ਹੋ?
ਨਹੀਂ, ਮੈਂ ਬੇਸਿਕਲੀ ਇੰਡੀਆ 'ਚ ਸੀ।
ਹੂੰ ਹੂੰ
ਮੇਰਾ ਪਿੰਡ ਵੀ ਗੁਰਦਾਸਪੁਰ 'ਚ ਹੈ। ਦੋ ਤਿੰਨ ਦਿਨ ਪਹਿਲਾਂ ਆਜ਼ਾਦੀ ਤੋਂ ਗੁਰਦਾਸਪੁਰ ਜ਼ਿਲ੍ਹਾ ਵੀ ਪਾਕਿਸਤਾਨ 'ਚ ਹੋ ਗਿਆ ਸੀ, ਲੇਕਿਨ ਲੱਕੀਲੀ ਲਾਹੌਰ ਇੰਡੀਆ 'ਚ ਸੀ, ਗੁਰਦਾਸਪੁਰ ਪਾਕਿਸਤਾਨ 'ਚ ਸੀ।
ਅੱਛਾ। ਹਾਂ ਹੂੰ
ਲੇਕਿਨ ਦੋ ਦਿਨ ਬਾਅਦ ਹੀ ਲਾਹੌਰ ਪਾਕਿਸਤਾਨ 'ਚ ਦੇ ਦਿੱਤਾ, ਗੁਰਦਾਸਪੁਰ ਇੰਡੀਆ 'ਚ ਆ ਦਿੱਤਾ, ਕਿ ਉਹਨਾਂ ਨੇ ਕਿਹਾ ਜੇ ਗੁਰਦਾਸਪੁਰ ਅਸੀਂ ਪਾਕਿਸਤਾਨ ਤੋਂ ਦੇ ਦਿੱਤਾ ਤੇ ਜੇ ਐਂਡ ਕੇ 'ਚ ਜਾਣ ਵਾਸਤੇ ਸਾਡੇ ਕੋਲ ਰਸਤਾ ਕੋਈ ਨਹੀਂ ਰਹਿ ਜਾਏਗਾ।
ਹੂੰ
ਇਹ ਇੱਕ ਅੱਛਾ ਡਿਸੀਜਨ ਸੀ ਜਾਂ ਬੁਰਾ, ਲੇਕਿਨ ਹਿੰਦੁਸਤਾਨ ਵਾਸਤੇ ਠੀਕ ਸੀ। ਜੇ ਲਾਹੌਰ ਸਾਡੇ ਕੋਲ ਰਹਿੰਦਾ ਠੀਕ ਸੀ, ਲੇਕਿਨ ਪਾਕਿਸਤਾਨ ਨੇ ਫਿਰ ਸਾਨੂੰ ਕਸ਼ਮੀਰ ਵੱਲ ਜਾਣ ਨਹੀਂ ਸੀ ਦੇਣਾ, ਜਿਹੜਾ ਕਿ ਬਹੁਤ ਹੀ ਮੰਦਭਾਗਾ ਸਮਾਂ ਹੁੰਦਾ ਸੇ।
ਹੂੰ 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 ਹੂੰ
ਉਦੋਂ ਅਸੀਂ, ਮੈਂ ਨੌ ਸਾਲ ਦਾ ਸੀ, ਮੇਰੇ ਫਾਦਰ ਪੋਸਟਡ ਸੀ ਫਿਰੋਜ਼ਪੁਰ, ਤੇ ਬੜਾ ਡਿਫੀਕਲਟ ਸੀ, ਬਹੁਤ ਮੁਸ਼ਕਲ ਸਮਾਂ ਸੀ।
ਹੂੰ ਹੂੰ
ਲੋਕਾਂ ਨੂੰ, ਸਪੈਸ਼ਲੀ ਲੇਡੀਜ਼ ਨੂੰ ਇਕੱਲਿਆਂ ਬਾਹਰ ਜਾਣਾ ਵੀ ਬਹੁਤ ਹੀ ਮੁਸ਼ਕਲ ਹੁੰਦਾ ਸੀ।
ਹੂੰ ਹੂੰ ਹੂੰ
ਐਂਟੀ ਸੋਸ਼ਲ ਐਲੀਮੈਂਟ ਬਹੁਤ ਸੀ ਜਿਹੜਾ ਨਜਾਇਜ਼ ਫਾਇਦਾ ਉਠਾਉਂਦੇ ਸੀ।
ਹੂੰ ਹੂੰ
ਸੋ
ਕਰਨਲ ਸਾਹਿਬ, ਜਿਵੇਂ ਅਸੀਂ ਸੌ ਸਾਲ ਗੁਲਾਮੀ ਸਹੀ ਹੈ ਸਾਡੇ ਮੁਲਕ ਨੇ, ਹਨਾ, ਅੰਗਰੇਜ਼ਾਂ ਦੀ ਗੁਲਾਮੀ ਸਹੀ ਹੈ।
ਹਮ, ਹਮ,
ਸੋ ਆਜ਼ਾਦੀ ਘੁਲਾਟੀਏ ਵੀ ਲਗਾਤਾਰ ਸੰਘਰਸ਼ ਕਰ ਰਹੇ ਸੀਗੇ ਕਿ ਸਾਡਾ ਦੇਸ਼ ਜਿਹੜਾ ਆਜ਼ਾਦ ਹੋਵੇ, ਅੰਗਰੇਜ਼ ਚਲੇ ਜਾਣ।
ਹਮ,
ਸੋ ਆਖਰਕਾਰ ਇਹ ਫੈਸਲਾ ਹੋਇਆ ਕਿ ਅੰਗਰੇਜ਼ ਇੱਥੋਂ ਚਲੇ ਜਾਣਗੇ।
ਹਮ।
ਪਰ ਪਾਕਿਸਤਾਨ ਬਣਨ ਦਾ ਫੈਸਲਾ ਕਿਵੇਂ ਬਣਿਆ? ਮਤਲਬ ਇਹ ਕਿਉਂ ਹੋਇਆ ਕਿ ਇਹਨਾਂ ਦੀ ਵੰਡ ਹੋਊਗੀ?
ਬੇਟਾ, ਅੰਗਰੇਜ਼ ਇੱਕ ਬਹੁਤ ਚਲਾਕ ਕੌਮ ਆ।
ਹੂੰ
ਉਹਨਾਂ ਨੇ ਕਿਹਾ ਕਿ ਜੇ ਇਹਨਾਂ ਨੂੰ ਅਸੀਂ ਇਕੱਠੇ ਰਹਿਣ ਦਿੱਤਾ ਤੇ ਸਾਡਾ ਕੁਝ ਬਣਨਾ ਨਹੀਂ।
ਹੂੰ
ਉਹਨਾਂ ਨੇ ਹਿੰਦੂ ਮੁਸਲਮ ਦਾ ਇੱਕ ਸ਼ੋਸ਼ਾ ਛੱਡ ਦਿੱਤਾ, ਜਿਹਦੇ ਨਾਲ ਇੱਕ ਮੁਸਲਮਾਨ ਬਣ ਗਈ, ਇੱਕ ਦੂਜਾ ਬਣ ਗਿਆ।
ਹੂੰ ਮਤਲਬ ਧਰਮ ਦੇ ਨਾਮ ਤੇ ਰਾਜਨੀਤੀ ਸੰਤਾਲੀ ਚੋਂ ਸ਼ੁਰੂ ਹੋ ਗਈ ਸੀ।
ਉਸ ਤੋਂ ਪਹਿਲਾਂ ਸ਼ੁਰੂ ਸੀ, ਉਸ ਤੋਂ ਪਹਿਲਾਂ ਸ਼ੁਰੂ ਸੀ।
ਹੂੰ ਹੂੰ
ਤੇ ਉਹਨਾਂ ਨੇ ਸਾਨੂੰ ਇਸ ਤਰੀਕੇ ਨਾਲ ਵੰਡਿਆ ਤਾਂ ਕਿ ਅੱਜ ਸਾਨੂੰ ਛੱਡ ਤੇ ਜਾਣ ਤੋਂ ਬਾਅਦ ਵੀ ਉਹ ਇੱਥੇ ਕਬਜ਼ਾ ਰਹਿਣ, ਤੇ ਉਹ ਕਬਜ਼ਾ ਰੱਖਿਆ ਉਹਨਾਂ ਨੇ।
ਹੂੰ
ਅੱਜ ਤੱਕ ਪਾਕਿਸਤਾਨ ਦੀ ਹਾਲਤ ਦੇਖੋ ਕੀ ਹੈ, ਉਹ ਉੱਥੇ ਕਬਜ਼ਾ ਹੈ।
ਹੂੰ
ਤੇ ਅਸੀਂ ਵੀ ਉਹਨਾਂ ਤੋਂ ਦੂਰ ਨਹੀਂ ਹੋ ਸਕੇ, ਹਾਲਾਂਕਿ ਕਾਫੀ ਦੂਰ ਹੋਏ ਹਾਂ, ਕਾਫੀ ਦੂਰ ਹੋਏ ਹਾਂ।
ਹੂੰ
ਲੱਕੀਲੀ ਸਾਨੂੰ ਅ, ਅੱਛੇ ਪੋਲੀਟੀਸ਼ੀਅਨ ਵੀ ਮਿਲ ਗਏ ਥੋੜ੍ਹੇ ਬਹੁਤ, ਜਿਹੜੇ ਦੇਸ਼ ਦੇ ਨਾਲ ਅ, ਸ- ਹਾਂ, ਸਮਝ ਗਏ, ਡਿਵੈਲਪਮੈਂਟ ਵੀ ਹੋਈ।
ਹੂੰ ਤਰੱਕੀ ਵੱਲ ਤੁਰੇ ਨੇ। ਹੂੰ
ਤੇ ਇਹ ਇੰਟਰਨੈਸ਼ਨਲ ਪੋਲਿਟਿਕਸ ਕੋਈ ਦੂਸਰੇ ਨੂੰ ਚਾਹੁੰਦਾ ਨਹੀਂ ਕਿ ਉਹਦੇ ਨਾਲੋਂ ਤਗੜਾ ਹੋ ਜਾਏ। ਤੇ ਹਿੰਦੁਸਤਾਨ ਨੂੰ ਵੀ ਵੈਸਟਰਨ ਲੋਕੀ, ਚਾਹੇ ਇੰਗਲੈਂਡ ਹੋਵੇ ਚਾਹੇ ਅਮਰੀਕਾ, ਕਦੇ ਨਹੀਂ ਸੀ ਚਾਹੁੰਦੇ ਕਿ ਤੁਸੀਂ ਪੀਸ ਨਾਲ ਬੈਠੋ, ਆਪਣੀ ਡਿਵੈਲਪਮੈਂਟ ਕਰ ਸਕੋ। ਇਸ ਵਜ੍ਹਾ ਕਰਕੇ ਉਹਨਾਂ ਨੇ, ਜੇ ਉਹ ਸਾਨੂੰ ਇਸ ਤਰ੍ਹਾਂ ਹੀ ਛੱਡ ਕੇ ਚਲੇ ਜਾਂਦੇ, ਸ਼ਾਇਦ ਅਸੀਂ ਬਹੁਤ ਚੰਗੇ ਹੁੰਦੇ, ਪਰ ਉਹ ਨਹੀਂ ਸੀ ਚਾਹੁੰਦੇ।
ਹੂੰ ਹੂੰ
ਅਗਰ ਇਸ ਤਰ੍ਹਾਂ ਚੱਲ ਜਾਂਦੇ ਤੇ ਅਸੀਂ ਸਟਰੋਂਗ ਬਣ ਜਾਂਦੇ।
ਹੂੰ
ਸਾਡੀ ਲੀਡਰਸ਼ਿਪ ਸੁਭਾਸ਼ ਚੰਦਰ ਬੋਸ ਵਰਗੀ ਅਗਰ ਆ ਜਾਂਦੀ ਤਾਂ ਉਹਨਾਂ ਨੇ ਇਕੱਠੇ ਕਰ ਲੈਣੇ ਸੀ। ਉਹਨਾਂ ਨੇ ਹਿੰਦੂ ਮੁਸਲਮਾਨ ਨੂੰ ਵੱਖਰੇ ਨਹੀਂ ਸੀ ਹੋਣ ਦੇਣਾ।
ਹੂੰ ਹੂੰ
ਪਰ ਇਸ ਲੀਡਰਸ਼ਿਪ ਵੀ ਸਾਨੂੰ ਅੰਗਰੇਜ਼ਾਂ ਨੇ ਉਹੋ ਜਿਹੀ ਦੇ ਦਿੱਤੀ ਕਿ ਉਹ ਚਾਹੁੰਦੇ ਸੀ ਅਸੀਂ ਜਲਦੀ ਪ੍ਰਾਈਮ ਮਿਨਿਸਟਰ ਬਣ ਜਾਈਏ। ਤੇ
ਤੁਹਾਡੇ ਅਨੁਸਾਰ ਦੋ ਮੁਲਕਾਂ ਦੀ ਵੰਡ ਹੋਣਾ ਇਹ ਸਹੀ ਫੈਸਲਾ ਸੀ?
ਬਹੁਤ ਗਲਤ ਫੈਸਲਾ, ਬਹੁਤ ਮੰਦਭਾਗਾ ਹੋਇਆ। ਇਹ ਹੋਣਾ ਨਹੀਂ ਸੀ। ਅਸੀਂ ਕਿਸੇ ਤਰ੍ਹਾਂ ਵੀ ਵੱਖਰੇ ਨਹੀਂ ਸੀ।
ਹੂੰ
ਅੱਜ ਵੀ ਸਾਡੀ ਲੈਂਗੁਏਜ ਇੱਕ ਹੈ, ਸਾਡੀ ਟ੍ਰੈਡੀਸ਼ਨ, ਔਰ ਸਾਡੇ ਸਪੈਸ਼ਲੀ ਸਿੱਖਾਂ ਦੇ ਜਿਹੜੇ ਮਹਾਨ ਸਥਾਨ ਉਹ ਅਜੇ ਵੀ ਸਾਰੇ ਪਾਕਿਸਤਾਨ 'ਚ।
ਹੂੰ
ਇਹ ਸਭ ਤੋਂ ਵੱਡਾ ਦੁੱਖ ਹੈ ਸਾਨੂੰ ਕਿ ਉਹਨਾਂ ਨੂੰ ਅਸੀਂ ਦੇਖ ਵੀ ਨਹੀਂ ਸਕਦੇ।
ਤੁਸੀਂ ਨੌਂ ਸਾਲ ਦੇ ਸੀ ਜਦੋਂ ਮੁਲਕ ਆਜ਼ਾਦ ਹੋਇਆ।
ਜਾਂ
ਤੁਸੀਂ ਅਠੱਤਰ ਸਾਲ ਆਜ਼ਾਦੀ ਦੇ ਦੇਖੇ ਨੇ।
ਦੇਖਿਆ।
ਫੌਜ ਵਿੱਚ ਭਰਤੀ ਕਦੋਂ ਕੀਤੀ?
ਮੈਂ ਚੌਂਹਠ 'ਚ ਫੌਜ 'ਚ ਗਿਆ, ਜਨਵਰੀ ਚੌਂਹਠ 'ਚ।
ਹੂੰ
ਉਹ ਵੀ ਜਾਣ ਦਾ ਇੱਕ ਸ਼ੌਕ ਸੀ ਕਿ ਮੈਂ ਕਾਲਜ 'ਚ ਅੰਬਾਲੇ ਪੜ੍ਹਦਾ ਹੁੰਦਾ ਸੀ ਅਤੇ ਫੌਜੀਆਂ ਨੂੰ ਦੇਖ ਕੇ, ਫੌਜੀ ਅਫਸਰਾਂ ਦੀ, ਫੌਜੀ ਜਵਾਨਾਂ ਦੀ ਬੜੀ ਸਿਵਲ ਦੇ ਵਿੱਚ ਰਿਸਪੈਕਟ ਸੀ ਅਤੇ ਮਨ ਕਰਦਾ ਸੀ ਕਿ ਅਸੀਂ ਵੀ ਫੌਜ 'ਚ ਜਾਈਏ। ਕਾਲਜ 'ਚ ਮੈਂ ਐਨ ਸੀ ਸੀ ਲਈ ਅਤੇ ਜਦੋਂ ਮੈਂ ਗ੍ਰੈਜੂਏਸ਼ਨ ਕੀਤਾ, ਸਿਕਸਟੀ ਟੂ ਦੀ ਲੜਾਈ ਲੱਗ ਗਈ।
ਹੂੰ
ਉਸ ਤੋਂ ਪਹਿਲਾਂ ਮੈਂ ਸਿਕਸਟੀ 'ਚ ਗ੍ਰੈਜੂਏਸ਼ਨ ਕੀਤਾ, ਸਿਕਸਟੀ ਟੂ 'ਚ ਚਾਈਨਾ ਨੇ ਸਾਡੇ 'ਤੇ ਅਟੈਕ ਕਰਤਾ।
ਹੂੰ ਹੂੰ
ਇਸ ਤੋਂ ਪਹਿਲਾਂ ਕਿ ਚਾਈਨਾ ਦਾ ਅਟੈਕ, ਮੈਂ ਤੁਹਾਨੂੰ ਦੱਸਾਂ, ਸਿਕਸਟੀ ਦੇ ਵਿੱਚ ਅਸੀਂ ਦੋ ਹਜ਼ਾਰ ਪੰਜ ਸੌ ਸਾਲਾ ਬੁੱਧ ਦੀ ਜਯੰਤੀ ਮਨਾਈ ਸੀ
ਹੂੰ ਉੱਨੀ ਸੌ ਸੱਠ ਵਿੱਚ।
ਉੱਨੀ ਸੌ ਸੱਠ ਵਿੱਚ।
ਹੂੰ
ਤੇ ਉਸ ਤੋਂ ਪਹਿਲਾਂ ਹਿੰਦੀ ਚੀਨੀ ਭਾਈ ਭਾਈ, ਹਿੰਦੀ ਚੀਨੀ ਭਾਈ ਭਾਈ, ਜਵਾਹਰ ਲਾਲ ਨਹਿਰੂ ਔਰ ਚਰਨ ਲਾਈ ਬਹੁਤ ਜ਼ਿਆਦਾ ਕਰਦੇ ਸੀ।
ਇਹ ਨਾਰਾ ਲਗਾਇਆ ਸੀ।
ਹਾਂ, ਇਹ ਨਾਰਾ ਹਿੰਦੀ ਚੀਨੀ।
ਹੂੰ
ਤੇ ਨਹਿਰੂ ਦਾ ਇਹ ਵਿਚਾਰ ਸੀ ਕਿ ਫੌਜ ਸਾਨੂੰ ਚਾਹੀਦੀ ਨਹੀਂ, ਫਾਲਤੂ ਦਾ ਖਰਚਾ, ਤੇ ਅਸੀਂ ਇਹ ਖਰਚਾ ਘੱਟ ਕਰੀਏ, ਬੰਦ ਕਰੀਏ।
ਹੂੰ
ਹੁਣ ਇਹ ਗਲਤ ਹੋਇਆ ਜਾਂ ਠੀਕ ਹੋਇਆ, ਪਰ ਮੇਰੇ ਆਪਣੇ ਮੁਤਾਬਕ ਚਾਈਨਾ ਨੇ ਸਾਡੇ 'ਤੇ ਅਟੈਕ ਤੇ ਕੀਤਾ, ਪਰ ਸਾਡੇ ਨਾਲ ਉਹਨਾਂ ਨੇ ਇੱਕ ਬਹੁਤ ਵੱਡਾ ਸਾਡੇ 'ਤੇ ਅਹਿਸਾਨ ਵੀ ਕੀਤਾ।
ਹੂੰ
ਜੇ ਉਹ ਸਾਡੇ 'ਤੇ ਅਟੈਕ ਨਾ ਕਰਦੇ ਬਾਹਠ ਵਿੱਚ, ਅਸੀਂ ਸੁੱਤੇ ਰਹਿਣਾ ਸੀ।
ਹੂੰ ਹੂੰ
ਅਤੇ ਪੈਂਹਠ ਦੇ ਵਿੱਚ ਪਾਕਿਸਤਾਨ ਨੇ ਜਿਹੜਾ ਸਾਡੇ 'ਤੇ ਅਟੈਕ ਕੀਤਾ ਸੀ, ਉਹਨੇ ਵੀ ਸਾਡਾ ਸਭ ਕੁਛ ਲੈ ਜਾਣਾ ਸੀ।
ਯਾਨੀ ਕਿ ਭਾਰਤ ਦੇ ਵੱਲੋਂ ਨਾਰਾ ਲਗਾਇਆ ਜਾ ਰਿਹਾ ਸੀਗਾ ਕਿ ਹਿੰਦੀ ਚੀਨੀ ਭਾਈ ਭਾਈ, ਪਰ ਚਾਈਨਾ ਨੇ ਜਿਹੜਾ ਅਟੈਕ ਕਰ ਦਿੱਤਾ ਹੈ ਨਾ।
ਭਾਈ ਭਾਈ ਚਾਈਨਾ ਨੇ ਅਟੈਕ ਕੀਤਾ ਅਤੇ ਉਹਦੇ 'ਚ ਸਾਡਾ ਬਹੁਤ ਨੁਕਸਾਨ ਹੋਇਆ।
ਹਾਂ।
ਸਾਡੇ ਜਵਾਨਾਂ ਨੇ ਬਹੁਤ ਅੱਛੀ ਤਰ੍ਹਾਂ ਲੜੇ, ਪਰ ਸਾਡੇ ਕੋਲ ਹਥਿਆਰ ਵੀ ਨਹੀਂ ਸੀ, ਸਾਡੇ ਕੋਲ ਕੱਪੜੇ ਵੀ ਨਹੀਂ ਸੀ।
ਹੂੰ ਹੂੰ
ਤੇ ਸਾਨੂੰ ਉਹਦੇ ਨੁਕਸਾਨ ਕਾਫੀ ਹੋਇਆ, ਪਰ ਇੱਕ ਸਾਨੂੰ ਉਹਦੇ ਤੋਂ ਸਬਕ ਮਿਲਿਆ ਕਿ ਤੁਹਾਨੂੰ ਫੌਜ ਰੱਖਣੀ ਹੀ ਪੈਣੀ ਹੈ, ਤੁਹਾਨੂੰ ਇਹਦੀ ਤਿਆਰੀ ਕਰਨੀ ਪੈਣੀ ਹੈ।
ਹੂੰ ਹੂੰ
ਉਹ ਫਿਰ ਅਸੀਂ ਬਾਹਠ ਦੀ ਲੜਾਈ ਤੋਂ ਬਾਅਦ ਫੌਜ ਨੂੰ ਭਰਤੀ ਕਰਨਾ ਸ਼ੁਰੂ ਕੀਤਾ, ਜਵਾਨਾਂ ਨੂੰ, ਅਫਸਰਾਂ ਨੂੰ, ਤੇ ਮੈਨੂੰ ਮੌਕਾ ਮਿਲਿਆ ਜਦੋਂ ਪੈਂਹਠ ਚੌਂਹਠ 'ਚ ਮੈਂ ਵੀ ਫੌਜ ਜੁਆਇਨ ਕਰ ਲਈ ਤੇ ਚੌਂਹਠ ਤੋਂ ਬਾਅਦ ਪੈਂਹਠ ਦੀ ਲੜਾਈ ਵੀ ਲੜੀ, ਇਕੱਤਰ ਦੀ ਲੜਾਈ ਵੀ ਲੜੀ ਪਾਕਿਸਤਾਨ ਦੇ ਨਾਲ, ਬੰਗਲਾਦੇਸ਼ ਦੇ ਨਾਲ।
ਹੂੰ ਹੂੰ ਹੂੰ
ਪਰ ਚਾਈਨਾ ਦੀ ਜਿਹੜੀ ਲੜਾਈ ਸੀ ਬਾਹਠ ਦੀ, ਅਸੀਂ ਜੋ ਮਰਜ਼ੀ ਕਹੀਏ, ਮੈਂ ਆਪਣਾ ਪਰਸਨਲੀ ਸਮਝਦਾ ਕਿ ਉਹਨੇ ਸਾਡੇ ਤੇ ਅਹਿਸਾਨ ਕੀਤਾ ਕਿ ਉਹ ਅਸੀਂ ਸੁੱਤਿਆਂ ਨੂੰ ਜਗਾ ਦਿੱਤਾ।
ਹੂੰ ਹੂੰ ਹੂੰ
ਜੇ ਉਹ ਸਾਨੂੰ ਨਾ ਜਗਾਉਂਦਾ ਤੇ ਅਸੀਂ ਇਸ ਤੋਂ ਜ਼ਿਆਦਾ ਨੁਕਸਾਨ ਲੈਣਾ ਸੀ ਪਾਕਿਸਤਾਨ ਕੋਲੋਂ, ਵੈਸਟਰਨ ਪਾਵਰ ਕੋਲੋਂ।
ਹੂੰ ਹੂੰ ਸਰ, ਤੁਸੀਂ ਆਜ਼ਾਦੀ ਵੀ ਦੇਖੀ ਹੈ, ਉਸ ਤੋਂ ਬਾਅਦ ਤੁਸੀਂ ਫੌਜ ਦੇ ਵਿੱਚ ਨੌਕਰੀ ਕਰਕੇ ਦੇਸ਼ ਦੇ ਪ੍ਰਤੀ ਸੇਵਾ ਵੀ ਨਿਭਾਈ ਹੈ। ਤੁਹਾਡੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਆਜ਼ਾਦੀ ਨੂੰ ਕੀ ਸਮਝਦੇ ਹੋ? ਆਜ਼ਾਦ ਹੋਣਾ ਕੀ ਹੈ?
ਬੇਟਾ, ਆਜ਼ਾਦ ਸਭ ਤੋਂ ਚੰਗੀ ਚੀਜ਼ ਹੈ ਆਜ਼ਾਦੀ। ਜਿਹੜਾ ਬੰਦਾ ਆਜ਼ਾਦ ਉਹ ਹੈ ਜਿਹੜਾ ਆਪਣੀ ਮਰਜ਼ੀ ਦੇ ਨਾਲ ਆਪਣਾ ਜੀਵਨ, ਆਪਣੀ ਰੋਜ਼ ਦੀ ਜਰੀਆ, ਆਪਣੇ ਸਾਰੇ ਸੰਸਾਰ ਨੂੰ ਚਲਾ ਸਕਦਾ।
ਹੂੰ ਹੂੰ
ਪਰ ਆਜ਼ਾਦੀ ਦੇ ਨਾਲ ਮੈਂ ਇੱਕ ਹੋਰ ਚੀਜ਼ ਕਹਿੰਦਾ ਕਿ ਜ਼ਿੰਮੇਵਾਰੀ ਵੀ ਬਹੁਤ ਵੱਡੀ ਚੀਜ਼ ਹੈ।
ਹੂੰ
ਜੇ ਇਸ ਗੱਡੀ 'ਚ ਬ੍ਰੇਕਾਂ ਨਹੀਂ ਹੈ,
ਹੂੰ
ਉਹ ਗੱਡੀ ਕਿਤੇ ਵੀ ਐਕਸੀਡੈਂਟ ਚੱਲ ਜਾਏ। ਆਜ਼ਾਦੀ ਹੋਣੀ ਜ਼ਰੂਰ ਹੈ, ਉਹਦੇ ਨਾਲ ਰਿਸਪਾਂਸਿਬਿਲਟੀ ਹੋਣੀ ਕਿ ਉਹ ਆਜ਼ਾਦੀ ਨੂੰ ਕਿਸ ਤਰ੍ਹਾਂ ਸੰਭਾਲ ਕੇ ਰੱਖਣਾ ਤੇ ਕਿਸ ਤਰ੍ਹਾਂ ਚਲਾਉਣਾ, ਇਹ ਬਹੁਤ ਜ਼ਰੂਰੀ ਚੀਜ਼।
ਹੂੰ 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 ਹੂੰ
ਤੇ ਜਿਹੜੇ ਲੀਡਰ ਇਸ ਚੀਜ਼ ਨੂੰ, ਜਿਹੜੇ ਵੀ ਲੋਕੀ ਇਸ ਚੀਜ਼ ਨੂੰ ਸਮਝਦੇ ਆ ਕਿ ਆਜ਼ਾਦ ਆਜ਼ਾਦੀ ਨੂੰ ਕਿਸ ਤਰ੍ਹਾਂ ਸੰਭਾਲ ਕੇ ਰੱਖਣਾ, ਉਹ ਦੇਸ਼ ਦੀ ਹਰ ਪੱਖੋਂ ਡਿਵੈਲਪਮੈਂਟ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ ਹੂੰ ਹੂੰ
ਕਿਉਂਕਿ ਜਿਹੜਾ ਬੰਦਾ ਸਟਰੋਂਗ ਹੈ ਮੈਂਟਲੀ, ਫਿਜ਼ੀਕਲੀ, ਫਾਈਨੈਂਸ਼ੀਅਲੀ, ਉਹਦੀ ਦੂਜਾ ਬੰਦਾ ਰਿਸਪੈਕਟ ਕਰਦਾ।
ਹੂੰ ਹੂੰ
ਇਸੇ ਤਰ੍ਹਾਂ ਜਿਹੜਾ ਦੇਸ਼ ਸਟਰੋਂਗ ਹੈ, ਦੂਜੇ ਦੇਸ਼ ਉਹਦੀ ਇੱਜ਼ਤ ਕਰਨਗੇ।
ਬਿਲਕੁਲ।
ਤੁਸੀਂ ਜਿੰਨੀ ਮਰਜ਼ੀ ਪ੍ਰੀਚਿੰਗ ਕਰੋ ਚੰਗੀ, ਅਸੀਂ ਸਾਡੀ ਬਹੁਤ ਅੱਛੀ ਪ੍ਰੀਚਿੰਗ ਹੈ।
ਹੂੰ ਹੂੰ
ਇਹ ਪ੍ਰੀਚਿੰਗ 'ਚ ਸਾਡੇ 'ਚ ਚਾਹੇ ਸਦੀਆਂ ਤੋਂ ਗੀਤਾ ਦੀ ਹੈ, ਵੇਦਾਂ ਦੀ ਹੈ, ਬਹੁਤ ਅੱਛੀ ਪ੍ਰੀਚਿੰਗ ਹੈ।
ਹੂੰ
ਪਰ ਸਾਨੂੰ ਬਾਹਰ ਦੇ ਲੋਕਾਂ ਨੇ ਆ ਕੇ ਮਾਰਿਆ, ਉਹਦੇ ਦੋ ਕਾਰਨ ਸੀ: ਅਸੀਂ ਫਿਜ਼ੀਕਲੀ ਸਟਰੋਂਗ ਨਹੀਂ ਤੇ ਦੂਜੇ ਇਕੱਠੇ ਨਹੀਂ ਸੀ, ਇਕੱਠੇ ਨਹੀਂ।
ਇਕੱਠੇ ਨਹੀਂ ਸੀ, ਬਿਲਕੁਲ। ਹੂੰ
ਤੇ ਆਜ਼ਾਦੀ ਦਾ ਮਤਲਬ ਹੈ ਕਿ ਤੁਸੀਂ ਦੁਨੀਆ ਨੂੰ ਜਾਣੋ ਵੀ, ਫਿਜ਼ੀਕਲੀ ਮੈਂਟਲੀ ਸਟਰੋਂਗ ਵੀ ਹੋ ਤੇ ਇਕੱਠੇ ਵੀ ਹੋ ਤੇ ਚੁਕੰਨੇ ਵੀ ਰਹੋ।
ਹੂੰ ਹੂੰ
ਮੇਰਾ ਇਹ ਘਰ 'ਚ ਵੀ ਬੇਟਾ ਤੂੰ ਦੇਖੇਂਗੀ, ਜੇ ਤੁਸੀਂ ਅਲਰਟ ਨਹੀਂ ਤੇ ਤੁਹਾਡਾ ਘਰ ਬਰਬਾਦ ਹੋ ਜਾਏਗਾ।
ਹੂੰ ਹੂੰ ਬਿਲਕੁਲ।
ਹਰ ਪਾਸੋਂ ਤੁਹਾਨੂੰ ਅਲਰਟ ਹਰ ਵੇਲੇ ਰਹਿਣਾ ਪਏਗਾ।
ਹੂੰ ਹੂੰ
ਇਹ ਕੁਦਰਤ ਦਾ ਅਸੂਲ ਹੈ। ਜਿਹੜਾ ਬੰਦਾ ਕਹਿੰਦਾ ਮੈਂ ਬਹੁਤ ਚੰਗਾ, ਬਹੁਤ ਚੰਗਾ, ਬਹੁਤ ਚੰਗਾ, ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ, ਉਹ ਨਾ ਕਹੇ, ਪਰ ਜਿਹੜੇ ਦੂਜੇ ਆ ਕੇ ਉਹਨੂੰ ਤੰਗ ਕਰਨਗੇ, ਜੇ ਉਹਦੇ ਕੋਲ ਉਨੀ ਸ਼ਕਤੀ ਨਹੀਂ ਕਿ ਮੈਂ ਇਹਨੂੰ ਬੰਦ ਕਰ ਸਕੂੰ, ਤੇ ਫਿਰ ਉਹਨੂੰ ਜੀਣ ਨਹੀਂ ਦੇਣਗੇ।
ਹੂੰ ਹੂੰ ਬਿਲਕੁਲ। ਬਿਲਕੁਲ, ਆਪਣੇ ਲਈ ਸਟੈਂਡ ਲੈਣਾ, ਆਪਣੇ ਲਈ ਖੜੇ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ, ਬਹੁਤ ਜ਼ਰੂਰੀ।
ਜੇ ਚਾਹੁੰਦੇ ਹੋ ਕਿ ਤੁਹਾਡੇ ਨਾਲ ਲੋਕ ਚੱਲਣ, ਲੋਕ ਉਦੋਂ ਹੀ ਚੱਲਣਗੇ ਜੇ ਤੁਸੀਂ ਪਹਿਲਾਂ ਆਪਣੇ ਲਈ ਖੜੇ ਹੋਵੋਗੇ।
ਚੱਲਣ। ਹਾਂ, ਕਰੈਕਟ ਹੈ।
ਬਿਲਕੁਲ। ਸਰ, ਇਹ ਦੱਸੋ ਕਿ ਦੇਸ਼ ਦੇ ਵਿੱਚ ਸ਼ਾਂਤੀ ਰਹੇ, ਦੇਸ਼ ਦੇ ਵਿੱਚ ਲੋਕ ਜਿਹੜੇ ਨੇ ਆਪਣੀ ਆਜ਼ਾਦੀ ਦਾ ਆਨੰਦ ਮਾਣਨ, ਆਪਣਾ ਵਧੀਆ ਜੀਵਨ ਬਸਰ ਕਰਨ, ਉਹਦੇ ਲਈ ਜਿਹੜੇ ਸਾਡੇ ਫੌਜੀ ਲੋਕ ਨੇ, ਫੌਜੀ ਭਾਈ ਨੇ, ਉਹਨਾਂ ਦਾ ਬਹੁਤ ਜ਼ਿਆਦਾ ਦੇਣ ਆ ਮੁਲਕ ਨੂੰ।
ਬੇਟਾ, ਉਹ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਇੰਨੀ ਡਿਫੀਕਲਟ ਲਾਈਫ।
ਸੀਮਾਵਾਂ ਤੇ ਰਹਿੰਦੇ ਨੇ, ਡਿਊਟੀ ਕਰਦੇ ਨੇ। ਹਾਂ।
ਮੈਂ ਚਾਹਾਂਗਾ ਕਿ ਕਦੀ ਜਾ ਕੇ ਤੂੰ ਦੇਖ ਸਕੇ ਬਾਰਡਰ ਦੇ ਉੱਤੇ, ਪਹਾੜੀਆਂ ਦੇ ਉੱਤੇ। ਆ ਦੇਖੋ ਹੁਣ ਕਿੰਨੇ ਬਾਰਿਸ਼ ਹੋਈ ਤੇ ਕਿਸ ਤਰੀਕੇ ਦੇ ਨਾਲ ਉੱਥੇ ਲੋਕ ਪਰੇਸ਼ਾਨ ਹੋਏ, ਪਰ ਫੌਜੀ ਆ ਕੇ ਉਹਨਾਂ ਨੂੰ ਦੇਖ ਰਹੇ।
ਹੂੰ ਬਿਲਕੁਲ।
ਇਹ ਸਮਰਪਿਤ ਆ, ਕਿਸ ਤਰੀਕੇ ਨਾਲ, ਡਿਫੀਕਲਟ ਤਰੀਕੇ ਨਾਲ ਉਹ ਸਾਡੇ ਲੋਕਾਂ ਦੀ ਦੇਖਭਾਲ ਕਰਦੇ ਆ ਤੇ ਦੇਸ਼ ਦੀ ਸੇਵਾ ਕਰਦੇ ਆ।
ਹੂੰ। ਹੂੰ। ਮੁਲਕ ਦੇ ਨਾਲ ਹੁੰਦੀਆਂ ਤੁਸੀਂ ਕਿਹੜੀਆਂ-ਕਿਹੜੀਆਂ ਜੰਗਾਂ ਵੇਖੀਆਂ ਆਪ?
ਬੇਟਾ, ਮੈਂ ਬਾਹਠ ਜੰਗ ਨਹੀਂ ਦੇਖੀ, ਲੇਕਿਨ ਪੈਂਹਠ ਦਾ ਮੈਂ ਹਿੱਸਾ ਸੀ।
ਹੂੰ।
ਪੈਂਹਠ ਮੈਂ ਜੇ ਐਂਡ ਕੇ 'ਚ ਵੀ ਲੜੀ, ਰਾਜਸਥਾਨ 'ਚ ਵੀ ਲੜੀ।
ਹੂੰ।
ਉਸ ਤੋਂ ਬਾਅਦ ਮੈਂ ਇਕਹੱਤਰ ਦੀ ਲੜਾਈ, ਜਿਹੜੀ ਸਭ ਤੋਂ ਜ਼ਿਆਦਾ ਖੂਨਖਾਰ ਲੜਾਈ ਸੀ ਵੈਸਟਰਨ ਸੈਕਟਰ 'ਚ, ਜੰਮੂ 'ਚ ਬੈਟਲ ਆਫ ਬਸੰਤਰ, ਉਹਦਾ ਮੈਂ ਹਿੱਸਾ ਸੀ, ਉਹਦੇ ਵਿੱਚ ਸੀ ਮੈਂ।
ਹੂੰ। ਜੀ। ਹੂੰ। ਕੋਈ ਇੱਦਾਂ ਦੀ ਗੱਲ ਜਿਹੜੀ ਉਸ ਲੜਾਈ ਦੇ ਦੌਰਾਨ ਦਿਲ ਦਿਮਾਗ ਦੇ ਵਿੱਚ ਇੱਕ ਵੱਡੀ ਲਹਿਰ ਬਣੀ ਹੋਵੇ?
ਨਹੀਂ, ਲਹਿਰ ਤੇ ਇਹੋ ਸੀ ਕਿ ਤੁਸੀਂ ਦੇਸ਼ ਦੀ ਰੱਖਿਆ ਕਰਨੀ ਹੈ, ਤੁਸੀਂ ਜਿਹੜਾ ਤੁਹਾਡੇ ਤੇ ਕਿਸੇ ਨੇ ਅਟੈਕ ਕੀਤਾ ਉਹਨੂੰ ਸਬਕ ਸਿਖਾਉਣਾ, ਇਹ ਜੋਸ਼ ਹੈ।
ਹੂੰ।
ਤੇ ਆਈ ਓਨਲੀ ਵਿਸ਼ ਕਿ ਸਾਡੇ ਲੀਡਰ, ਅਸੀਂ ਪੈਂਹਠ 'ਚ ਬਹੁਤ ਗੇਨ ਕੀਤਾ, ਲੇਕਿਨ ਗੇਨ ਕਰਕੇ ਸਭ ਕੁਝ ਗੁਆਤਾ।
ਹੂੰ। ਹੂੰ।
ਉਹ ਲੀਡਰ ਸਾਡੇ ਦੂਰਅੰਦੇਸ਼ ਜਾਂ ਵੀਕ ਨਹੀਂ, ਵੀਕ ਸੀ।
ਹੂੰ।
ਪੈਂਹਠ 'ਚ ਜਿਹੜਾ ਅਸੀਂ ਗੇਨ ਕੀਤਾ ਛੰਭ ਜੌੜੀਆਂ ਦਾ, ਦੂਜਾ ਪੀਰ ਪੰਜਾਲ ਦਾ, ਇਹ ਅਸੀਂ ਛੱਡ ਕੇ ਆ ਗਏ।
ਹੂੰ।
ਛੱਡਣ ਦੀ ਲੋੜ ਨਹੀਂ ਸੀ, ਕਿਉਂਕਿ ਸੰਤਾਲੀ 'ਚ ਵੀ ਜਦੋਂ ਪਾਕਿਸਤਾਨ ਨੇ ਜੇ ਐਂਡ ਕੇ 'ਚ ਅਟੈਕ ਕੀਤਾ ਸੀ ਤੇ ਅਸੀਂ ਜਾ ਰਹੇ ਸੀ, ਉਹ ਪਿੱਛੇ ਦੌੜ ਰਹੇ ਸੀ।
ਹੂੰ। ਹੂੰ।
ਸਾਡੇ ਜਨਰਲ ਨੇ ਉਦੋਂ ਵੀ ਕਿਹਾ ਕਿ ਨਹਿਰੂ ਜੀ, ਤੁਸੀਂ ਇੱਕ ਹਫ਼ਤਾ ਰੁਕ ਜਾਓ, ਅਸੀਂ ਪੂਰਾ ਕਸ਼ਮੀਰ ਆਪਣੇ ਕਬਜ਼ੇ 'ਚ ਕਰ ਲੈਂਦੇ।
ਅੱਛਾ।
ਲੇਕਿਨ ਨਹਿਰੂ ਜੀ ਨੇ ਮੰਨੀ ਨਹੀਂ ਉਹਨਾਂ ਦੀ ਗੱਲ ਤੇ ਯੂ ਐਨ ਏ ਚੋਂ ਲੈ ਗਿਆ ਤੇ ਉੱਥੇ ਸੀਜ਼ ਫਾਇਰ ਕਰਾਤੀ।
ਹੂੰ।
ਅੱਜ ਵੀ ਉਹਦਾ ਅਸੀਂ ਖਮਿਆਜ਼ਾ ਭੁਗਤ ਖਮਿਆਜ਼ਾ ਭੁਗਤ ਰਹੇ।
ਖਮਿਆਜ਼ਾ ਭੁਗਤ ਰਹੇ ਹਾਂ।
ਤੇ ਇਕਹੱਤਰ ਚ ਵੀ ਅਸੀਂ ਬਹੁਤ ਕੁਝ ਹਾਸਲ ਕੀਤਾ, ਬੰਗਲਾਦੇਸ਼ ਰਾਜ ਕਰਤਾ, ਤਿਰਾਨਵੇਂ ਹਜ਼ਾਰ ਉਹਨਾਂ ਦੇ ਪਾਕਿਸਤਾਨ ਦੇ ਫੌਜੀ ਸਾਡੇ ਕੋਲ ਸੀ, ਪਰ ਅਸੀਂ ਉਸ ਗੇਨ ਦਾ ਵੀ ਫਾਇਦਾ ਨਹੀਂ ਉਠਾਇਆ।
ਹੂੰ। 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 ਹੂੰ।
ਉਦੋਂ ਵੀ ਅਸੀਂ ਅਗਰ ਸਟਰੋਂਗ ਹੁੰਦੇ ਆ ਨਾ, ਪੋਲੀਟੀਕਲ ਲੀਡਰਸ਼ਿਪ, ਆਮ ਆਦਮੀ ਨਹੀਂ, ਫੌਜ ਨੇ, ਪੋਲੀਟੀਕਲ ਲੀਡਰਸ਼ਿਪ ਦੀ ਮੈਂ ਗੱਲ, ਤੇ ਅਸੀਂ ਕਸ਼ਮੀਰ ਦਾ ਮਸਲਾ ਉਦੋਂ ਹੱਲ ਕਰ ਸਕਦੇ ਸੀ, ਪਰ ਅਸੀਂ ਕੀਤਾ ਨਹੀਂ।
ਹੂੰ। ਹੂੰ। ਉਹ ਅੱਜ ਤੱਕ ਵੀ ਹੱਲ ਨਹੀਂ ਹੋਇਆ।
ਉਹ ਹੋਇਆ ਨਹੀਂ ਕਿਉਂਕਿ ਅਸੀਂ ਵੀਕ ਸੀ, ਅਸੀਂ ਉਹਨਾਂ ਦੇ ਬੰਦੇ ਉਸ ਤਰ੍ਹਾਂ ਛੱਡਤੇ, ਉਹ ਜ਼ਿਆਦਾ ਚਲਾਕ ਸੀ।
ਹੂੰ। ਹੂੰ।
ਭੁੱਟੋ ਜਾਂ ਉਹਨਾਂ ਦੀ ਬੇਟੀ ਨਾਲ ਆਈ ਸੀ, ਜੇ ਕਿਤੇ ਸਾਡੇ ਪੋਲੀਟੀਕਲ ਲੀਡਰ ਇੰਦਰਾ ਗਾਂਧੀ ਉਦੋਂ ਸਟਰੋਂਗ ਹੁੰਦੇ ਤਾਂ ਕਹਿੰਦੇ ਨਹੀਂ, ਜੇ ਤਰਾਨਵੇਂ ਹਜ਼ਾਰ ਸਾਡੇ ਕੋਲ ਆ, ਇਹਨਾਂ ਨੂੰ ਰੱਖਾਂਗੇ ਜਾਂ ਤਾਂ ਦਿਆਂਗੇ, ਕਸ਼ਮੀਰ ਸਾਨੂੰ ਦਿਓ, ਤੇ ਕਸ਼ਮੀਰ ਦਾ ਮਾਮਲਾ ਖਤਮ ਹੋ ਜਾਂਦਾ।
ਹੂੰ। ਹੂੰ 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 ਹੂੰ
ਪਰ ਨਹੀਂ, ਅਸੀਂ ਗੇਨ ਕੀਤਾ ਲੇਕਿਨ ਗੇਨ ਦਾ ਫਾਇਦਾ ਨਹੀਂ ਉਠਾਇਆ ਕੁਛ।
ਉਹ ਅੱਜ ਵੀ ਗਲੇ ਦੀ ਹੱਡੀ ਬਣਿਆ ਹੋਇਆ ਹੈ।
ਗੱਲ ਗਲੇ ਦੀ ਹੱਡੀ ਬਣੀ।
ਬਿਲਕੁਲ, ਸਰਕਾਰਾਂ ਬਦਲੀਆਂ ਵੀ ਗਈਆਂ ਨੇ, ਪਰ ਮਸਲਾ ਉੱਥੇ ਦਾ ਉੱਥੇ ਹੀ ਖੜਾ ਹੈ।
ਹਾਂ, ਇਸ ਕਰਕੇ ਉਹ ਸਾਡੇ ਤੇ ਬਾਅਦ ਚ ਅਟੈਕ ਵੀ ਕਰਦੇ ਰਹੇ, ਹਿੰਦੂ ਮੁਸਲਮਾਨ ਦੇ ਚੱਕਰ ਵੀ ਬੁਲਾਉਂਦੇ ਰਹੇ।
ਹੂੰ
ਅੱਜ ਵੀ ਪਾਕਿਸਤਾਨ ਸਾਨੂੰ ਆ ਕਿਸੇ ਨਾ ਕਿਸੇ ਤਰ੍ਹਾਂ ਆ ਕੇ ਤੰਗ ਕਰਦਾ ਰਹਿੰਦਾ।
ਹੂੰ
ਤੂੰ ਪਿੱਛੇ ਦੇਖਿਆ ਬੰਬਈ 'ਚ ਜਦੋਂ ਅਟੈਕ ਕੀਤਾ, ਕਿੰਨਾ ਨੁਕਸਾਨ ਕੀਤਾ, ਪਹਿਲਗਾਮ 'ਚ ਕੀਤਾ।
ਹੂੰ ਹੂੰ ਬਿਲਕੁਲ, ਪਹਿਲਗਾਮ ਦੇ ਵਿੱਚ ਹੋਇਆ। ਹੂੰ
ਪਰ ਇਹ ਹੁਣ ਪਹਿਲਗਾਮ ਦਾ ਜਾਂ ਪਹਿਲਗਾਮ ਤੋਂ ਪਹਿਲਾਂ ਹੁਣ ਸਰਕਾਰ ਥੋੜ੍ਹੀ ਅਲਰਟ ਹੋਈ ਹੈ ਕਿ ਅਸੀਂ ਇੱਟ ਦਾ ਜਵਾਬ ਪੱਥਰ ਦੇ ਨਾਲ ਦਿਆਂਗੇ।
ਹੂੰ ਹੂੰ
ਚੁੱਪ ਕਰਕੇ ਬੈਠੇ ਰਹਿਣਾ, ਪ੍ਰੀਚਿੰਗ ਕਰਨਾ ਕੁਛ ਨਹੀਂ ਬਣਦਾ।
ਹੂੰ
ਅਸੀਂ ਜਵਾਬ ਦੇਣਾ ਹੀ ਹੈ। ਜਵਾਬ ਤਾਂ ਹੀ ਦੇ ਸਕਦੇ ਜੇ ਤੁਸੀਂ ਸਟਰੋਂਗ ਹੋ, ਤੇ ਅਸੀਂ ਸਟਰੋਂਗ ਬਣਨਾ, ਜਵਾਬ ਵੀ ਦਿਆਂਗੇ।
ਬਿਲਕੁਲ। ਸਰ, ਉੱਨੀ ਸੌ ਸੱਠ ਤੱਕ ਜਿਵੇਂ ਤੁਸੀਂ ਦੱਸਿਆ ਕਿ ਦੇਸ਼ ਦੇ ਵਿੱਚ ਆਰਮੀ ਸੀ ਨਹੀਂ ਇੱਕ ਤਰ੍ਹਾਂ, ਹੈ ਨਾ, ਨਾ ਸਟਰੋਂਗ ਸੀਗੀ, ਨਾ ਵੈਪਨ ਸੀਗੇ, ਨਾ ਤਿਆਰੀ ਸੀਗੀ।
ਹਾਂ
ਉਸ ਤੋਂ ਬਾਅਦ ਚਲੋ ਬਾਟ ਦਾ ਜਦੋਂ ਚਾਈਨਾ ਨੇ ਅਟੈਕ ਕੀਤਾ ਤੇ ਉਸ ਤੋਂ ਬਾਅਦ ਮਹਿਸੂਸ ਹੋਇਆ ਕਿ ਮੁਲਕ ਨੂੰ ਇੱਕ ਆਪਣੀ ਪ੍ਰੋਟੈਕਸ਼ਨ ਲਈ ਆਰਮੀ ਦੀ ਲੋੜ ਆ। ਅਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਆ ਹੁਣ, ਤੁਹਾਨੂੰ ਲੱਗਦਾ ਹੈ ਕਿ ਜਿਹੋ ਜਿਹੀ ਸਾਡੀ ਆਰਮੀ ਹੈ ਜਾਂ ਜੋ ਆਰਮੀ ਦੇ ਵਿੱਚ ਫੌਜ ਨੂੰ ਦਿੱਤਾ ਜਾ ਰਿਹਾ ਗਵਰਨਮੈਂਟ ਦੇ ਵੱਲੋਂ, ਚਾਹੇ ਉਹ ਦੇਣ ਵਾਲੇ ਮੈਡਲਸ ਨੇ ਜਾਂ ਉਹਨਾਂ ਨੂੰ ਹੋਰ ਸਹੂਲਤਾਵਾਂ ਨੇ, ਤੁਸੀਂ ਉਹਨਾਂ ਤੋਂ ਸੰਤੁਸ਼ਟ ਹੋ?
ਬੇਟਾ, ਮੈਡਲ ਤੇ ਇੱਕ ਛੋਟੀ ਚੀਜ਼ ਆ, ਸਾਨੂੰ ਜ਼ਿਆਦਾ ਚੀਜ਼ ਚਾਹੀਦੀ ਆ ਫੌਜ ਦਾ ਮੁਰਾਲ, ਫੌਜ ਦਾ ਦੇਖਭਾਲ, ਫੌਜ ਦੀ ਐਪਰੀਸੀਏਸ਼ਨ।
ਜੀ। ਹੂੰ ਹੂੰ
ਜਿਹੜੇ ਇਹ ਕੰਮ ਕਰਦੇ ਆ ਉਹ ਮੈਡਲ ਤੇ ਆਉਣਗੇ।
ਹੂੰ
ਦੂਸਰਾ ਸਾਨੂੰ ਮਾਡਰਨ ਵੈਪਨ, ਸਾਡੇ ਫੌਜੀ ਔਰ ਪੋਲੀਟੀਕਲ ਜਿਹੜੇ ਲੀਡਰ ਨੇ ਉਹਨਾਂ ਨੂੰ ਚੁਕੰਨੇ ਰਹਿਣ ਦੀ ਲੋੜ ਹੈ, ਦੇਸ਼ ਵਾਸਤੇ ਸਮਰਪਿਤ ਹੋਣ ਦੀ ਲੋੜ ਹੈ।
ਹੂੰ ਹੂੰ ਹੂੰ
ਇਹ ਬਹੁਤ ਜ਼ਰੂਰੀ ਹੈ। ਤੇ ਸ਼ੁਕਰ ਹੈ ਕਿ ਹੁਣ ਲੋਕੀ ਸਮਝ ਰਹੇ ਇਸ ਚੀਜ਼ ਨੂੰ ਕਿ ਜਿੰਨਾ ਚਿਰ ਅਸੀਂ ਅਲਰਟ ਨਹੀਂ ਰਵਾਂਗੇ, ਜਿੰਨਾ ਚਿਰ ਅਸੀਂ ਆਪਣੀ ਫੌਜਾਂ ਨੂੰ ਸਟਰੋਂਗ ਨਹੀਂ ਬਣਾਵਾਂਗੇ, ਅਸੀਂ ਆਜ਼ਾਦੀ ਦੀ ਰੱਖਿਆ ਨਹੀਂ ਕਰ ਸਕਦੇ।
ਹੂੰ ਹੂੰ ਬਿਲਕੁਲ।
ਚਾਹੇ ਉਹ ਘਰ ਦੀ ਹੈ, ਚਾਹੇ ਉਹ ਦੇਸ਼ ਦੀ ਹੈ, ਤੁਹਾਨੂੰ ਸਟਰੋਂਗ ਬਣਨਾ ਹੀ ਪਏਗਾ।
ਹੂੰ
ਸਿੰਪਲ ਗੱਲਾਂ ਦੇ ਨਾਲ, ਪ੍ਰੀਚਿੰਗ ਦੇ ਨਾਲ ਆਜ਼ਾਦੀ ਨਹੀਂ ਰਹਿ ਸਕਦੀ।
ਬਿਲਕੁਲ।
ਤੁਸੀਂ ਜਿੰਨੇ ਮਰਜ਼ੀ ਚੰਗੇ ਲੈਕਚਰ ਦਿਓ ਦੁਨੀਆ ਨੂੰ, ਘਰ 'ਚ ਵੀ ਜਿੰਨੇ ਮਰਜ਼ੀ ਲੈਕਚਰ ਦਿਓ, ਉਹ ਲੈਕਚਰ ਇਕੱਲੇ ਕੰਮ ਨਹੀਂ ਕਰਨਗੇ।
ਹੂੰ ਹੂੰ ਹੂੰ
ਤੁਸੀਂ ਜੇ ਉਹਨੂੰ ਦੱਸ ਸਕਦੇ ਆ, ਲੈ ਫੜ ਚਾਰ ਪੈਸੇ, ਤੇਰੀ ਮਦਦ ਕਰ ਸਕਦਾ ਮੈਂ।
ਹੂੰ
ਹੁਣ ਵੈਸਟਰਨ ਕੰਟਰੀ ਕਿਉਂ ਉਹ ਦੁਨੀਆ 'ਚ ਆਪਣਾ ਰੋਬ ਜਮਾਉਂਦੇ ਆ? ਕਿ ਉਹ ਇਕਨੋਮਿਕਲੀ ਸਟਰੋਂਗ ਹੈ।
ਹੂੰ
ਤੁਹਾਨੂੰ ਇਕਨੋਮਿਕਲੀ ਸਟਰੋਂਗ ਬਣਨਾ ਹੀ ਪਏਗਾ।
ਮੁਲਕ ਨੂੰ ਵੀ।
ਮੁਲਕ ਦੀ ਮੈਂ ਗੱਲ ਕਰ ਰਿਹਾ, ਮੁਲਕ ਦੀ ਮੈਂ ਗੱਲ ਕਰ ਰਿਹਾ ਕਿ ਤੁਹਾਨੂੰ ਇੰਡਸਟਰੀ, ਤੁਹਾਨੂੰ ਬਾਕੀ ਡਿਵੈਲਪਮੈਂਟ, ਤੁਹਾਡੀ ਫੌਜ, ਇਹ ਡਿਵੈਲਪਮੈਂਟ ਦੇ ਪਲਾਨ, ਡਿਵੈਲਪਮੈਂਟ ਦੀ ਸਕੀਮਾਂ, ਇਹ ਤੁਹਾਨੂੰ ਲੀਡਰਸ਼ਿਪ ਨੂੰ ਲਿਆਉਣੀਆਂ ਹੀ ਪੈਣਗੀਆਂ, ਤਾਂ ਹੀ ਗੱਲ ਬਣੇਗੀ, ਤਾਂ ਹੀ ਸਾਡਾ ਦੇਸ਼ ਆਜ਼ਾਦ ਰਹਿ ਸਕੇਗਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਜੀ। ਅ, ਫੌਜੀ ਦੇ ਇੱਕ ਜੀਵਨ ਦੀ ਗੱਲ ਕਰਦੇ ਹਾਂ ਥੋੜ੍ਹੀ ਜਿਹੀ ਤੁਹਾਡੇ ਨਾਲ। ਅ, ਮੁਲਕ ਦੀ ਸੇਵਾ ਦੇ ਲਈ, ਰੱਖਿਆ ਦੇ ਲਈ ਉਸ ਨੂੰ ਕਾਫੀ ਲੰਮਾ ਸਮਾਂ ਘਰ ਤੋਂ ਬਾਹਰ ਰਹਿਣਾ ਪੈਂਦਾ, ਕਿੰਨਾ ਕੁ ਮੁਸ਼ਕਲ ਹੈ?
ਬੇਟਾ, ਬਹੁਤ ਮੁਸ਼ਕਿਲ, ਅੱਜ ਦੇ ਕਮਿਊਨੀਕੇਸ਼ਨ ਵਿਦ the mobile ਮੋਬਾਈਲ ਹੈ, ਇਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਦੂਰ ਬੈਠੇ ਹੋ।
ਹੂੰ ਬਹੁਤ ਜ਼ਿਆਦਾ ਨੇ ਹੁਣ ਤਾਂ। ਹੂੰ। ਬਿਲਕੁਲ।
ਬੇਟਾ, ਉਹ ਦਿਨ ਹੁੰਦੇ ਸੀ ਜਦੋਂ ਦੋ ਦੋ ਮਹੀਨੇ ਡਾਕ ਹੀ ਨਹੀਂ ਸੀ ਆਉਂਦੀ, ਤੁਹਾਡਾ ਕੋਈ ਕਮਿਊਨੀਕੇਸ਼ਨ ਨਹੀਂ ਸੀ ਹੁੰਦਾ।
ਹੂੰ। ਪਰਿਵਾਰ ਦੇ ਨਾਲ, ਬਿਲਕੁਲ।
ਪਰਿਵਾਰ ਦੇ ਨਾਲ ਕੋਈ ਕਮਿਊਨੀਕੇਸ਼ਨ ਨਹੀਂ।
ਤੁਸੀਂ ਉਹ ਵਕਤ ਸਾਰਾ ਵੇਖਿਆ ਆ ਨਾ।
ਮੈਂ ਦੇਖਿਆ ਸੱਠ ਦਾ, ਬਾਹਠ ਦਾ, ਪੈਂਹਠ ਦਾ, ਟਿਲ it ninety ਮੈਂ ਉਹਦਾ ਵਕਤ ਦੇਖਿਆ।
ਹਾਂ। ਹੂੰ।
ਕਈ ਵਾਰੀ ਡਾਕ ਪੰਦਰਾਂ ਪੰਦਰਾਂ ਲੈਟਰ ਇੱਕੋ ਵਾਰੀ ਦੋ ਮਹੀਨੇ ਬਾਅਦ ਆ ਜਾਂਦੇ ਸੀ, ਆਉਂਦੀਆਂ ਸੀ।
ਇਕੱਠੀਆਂ ਆਉਂਦੀਆਂ ਸੀ। ਹਾਂ।
ਉਹ ਹੈਲੀਕਾਪਟਰ ਜਦੋਂ ਕਿਤੇ ਮੌਸਮ ਠੀਕ ਹੋਣਾ, ਉਹਨਾਂ ਨੇ ਪੰਦਰਾਂ ਮਹੀਨੇ ਬਾਅਦ, ਮਹੀਨੇ ਬਾਅਦ, ਦੋ ਮਹੀਨੇ ਬਾਅਦ ਡਾਕ ਇਕੱਠੀ ਡਾਕ ਸੁੱਟ ਦੇਣੀ।
ਹਾਂ।
ਤੇ ਤੁਹਾਨੂੰ ਕਮਿਊਨੀਕੇਸ਼ਨ ਹੀ ਕੋਈ ਨਹੀਂ, ਖਾਣ ਪੀਣ ਦਾ ਵੀ ਕੋਈ ਉੱਥੇ ਸਿਸਟਮ ਉਹੀ ਰੋਜ਼ ਖਾਈ ਜਾਓ, ਦਾਲ ਫੁਲਕਾ, ਦਾਲ ਫੁਲਕਾ ਬਣਾ ਕੇ।
ਹਾਂ। ਹੂੰ।
ਅੱਜ ਤੇ ਬਹੁਤ ਕੁਝ ਫਰਕ ਹੈ। ਅੱਜ ਕਮਿਊਨੀਕੇਸ਼ਨ ਨੇ ਤੁਹਾਨੂੰ ਦੂਰ ਨਹੀਂ ਰੱਖਿਆ।
ਹੂੰ।
ਤੁਸੀਂ ਬੈਠੇ ਲੱਗਦੇ ਹੋ ਨਾਲ ਹੀ ਬੈਠੇ ਹੋ, ਅਮਰੀਕਾ 'ਚ ਬੈਠੇ ਤਾਂ ਵੀ ਜਿਸ ਤਰ੍ਹਾਂ ਮਰਜ਼ੀ ਗੱਲਬਾਤ ਕਰੀ ਜਾਓ।
ਹੂੰ। ਹੂੰ। ਹੂੰ।
ਫੌਜ 'ਚ ਪਹਾੜੀਆਂ 'ਚ ਬੈਠੇ ਮੋਬਾਈਲ 'ਤੇ ਤੁਹਾਨੂੰ ਫੈਮਿਲੀ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ।
ਹੂੰ।
ਉਹਨਾਂ ਦਿਨਾਂ 'ਚ ਕੋਈ ਨਹੀਂ, ਬਹੁਤ ਮੁਸ਼ਕਲ ਸੀ mentally, emotionally it was a very difficult training, very.
ਹੂੰ। ਬਹੁਤ ਮੁਸ਼ਕਿਲ।
ਔਰ ਵਾਈਫਸ ਵਾਸਤੇ ਤੇ ਹੋਰ ਵੀ ਮੁਸ਼ਕਲ, ਜਿਹੜੀਆਂ ਵਿਚਾਰੀਆਂ ਇਕਨੋਮਿਕਲੀ ਵੀ ਤੁਹਾਡੇ ਵੱਲ ਦੇਖਦੀਆਂ, ਤੇ ਪਰਿਵਾਰ 'ਚ ਜਿਹਨਾਂ ਪਰਿਵਾਰਾਂ 'ਚ ਉਹ ਸਪੋਰਟ ਨਹੀਂ ਹੈ, ਉਹ ਮੈਂਟਲੀ ਬਹੁਤ ਮੁਸ਼ਕਲ ਹੋ ਜਾਂਦੀ ਹੈ।
ਹਾਂ। ਹੂੰ। ਹੂੰ। ਹੂੰ, ਬਿਲਕੁਲ।
ਇਹ ਤੇ very difficult life, very difficult life.
ਅੱਜ ਕੱਲ੍ਹ ਦੇ ਅ, ਨਵੇਂ ਸੈਨਿਕ ਜਿਹੜੇ ਭਰਤੀ ਹੋ ਰਹੇ ਨੇ, ਹਨਾ, ਜਿਹੜੀ ਜਿਹੜੀ ਮਰਜ਼ੀ ਪੋਸਟ ਤੇ ਹੋਣ, ਤੁਸੀਂ ਐਜ਼ ਅ ਕਰਨਲ ਕੀ ਉਹਨਾਂ ਨੂੰ ਸੁਜੈਸਟ ਕਰਦੇ ਹੋ, ਕੀ ਸੁਨੇਹਾ ਦਿੰਦੇ ਹੋ?
ਬੇਟਾ, ਜੇ ਤੁਸੀਂ ਕੈਰੀਅਰ ਚੁਣਿਆ, ਇਹ ਸੈਕਰੀਫਾਈਸ ਦਾ ਕੈਰੀਅਰ ਹੈ,
ਹਾਂ। ਸੈਕਰੀਫਾਈਸ ਵਾਲਾ, ਹਾਂ।
ਸੈਕਰੀਫਾਈਸ। ਇਹਦੇ 'ਚ ਤੁਹਾਨੂੰ ਬਹੁਤ ਕੁਝ ਸਹਿਣ ਕਰਨਾ ਪਏਗਾ ਔਰ ਬਹੁਤ ਕੁਝ ਦੇਣਾ ਪਏਗਾ।
ਹੂੰ। ਹੂੰ।
ਦੇਣਾ ਇਸ ਕਰਕੇ ਕਿ ਤੁਸੀਂ ਬਹੁਤ ਛੇਤੀ, ਜਿਸ ਤਰ੍ਹਾਂ ਸਿਵਲ ਵੱਲ ਦੇਖਦੇ ਹੋ ਕਿ ਉਹ ਉੱਧਰ ਨੂੰ ਦੌੜ ਜਾਂਦਾ, ਜੇ ਉੱਥੇ ਯੂਨਿਟ 'ਚ ਵੀ ਬੈਠੇ ਹੋ ਤੇ ਆਪਣੀ ਮਰਜ਼ੀ ਨਾਲ ਤੁਸੀਂ ਕਿਤੇ ਜਾ ਨਹੀਂ ਸਕਦੇ, ਪੁੱਛ ਕੇ ਜਾਣਾ ਪੈਂਦਾ, ਉਹ ਤੁਹਾਨੂੰ ਡਿਸਪਲਿਨ 'ਚ ਰਹਿਣਾ ਪੈਂਦਾ।
ਹੂੰ। ਹੂੰ।
ਤੇ ਇਹ difficult career, but it's a very enjoyable career.
ਹੂੰ। ਹੂੰ।
ਤੁਹਾਡੀ ਕਾਮਰੇਡਸ਼ਿਪ ਉੱਥੇ ਬਣਦੀ ਹੈ, ਤੁਹਾਡੀਆਂ ਦੋਸਤੀਆਂ ਉੱਥੇ ਬਣਦੀਆਂ। ਹੁਣ ਮੈਨੂੰ ਤੀਹ ਪੈਂਤੀ ਸਾਲ ਰਿਟਾਇਰ ਹੋਏ ਹੋਏ, ਚੌਂਹਠ 'ਚ ਮੈਂ ਫੌਜ ਜੁਆਇਨ ਕੀਤੀ, ਅੱਜ ਵੀ ਮੇਰੇ ਉਹ ਦੋਸਤ ਆ, ਅਸੀਂ ਇੱਕ ਦੂਜੇ ਨਾਲ ਗੱਲਾਂ ਕਰਦੇ ਹਾਂ।
ਹੂੰ। ਹੂੰ।
ਅੱਜ ਇਹ ਇਹ ਜਿਹੜੀ ਕਾਮਰੇਡਸ਼ਿਪ ਤੁਹਾਡੀ ਆਪਸ ਵਿੱਚ ਬਣਦੀ ਹੈ, ਚਾਹੇ ਉਹ ਡਿਫੀਕਲਟ ਟਾਈਮ 'ਚ ਹੋਵੇ ਤੇ ਚਾਹੇ ਨਾਰਮਲ ਫੌਜੀ ਜ਼ਿੰਦਗੀ 'ਚ ਹੋਵੇ, ਇਹਦੇ ਨਾਲ ਦੀ ਦੁਨੀਆ 'ਚ ਹੋਰ ਕਿਤੇ ਕਾਮਰੇਡਸ਼ਿਪ ਨਹੀਂ ਬਣ ਸਕਦੀ।
ਇੱਕ ਸਵਾਲ ਹੋਰ ਕਰੂੰਗੀ, ਅ, ਤੁਹਾਡੇ ਨਾਲ ਬਹੁਤ ਸਾਰੇ ਤੁਹਾਡੇ ਫੌਜੀ ਦੋਸਤ ਹੋਣਗੇ ਜਿਹੜੇ ਕਿ ਜੰਗ ਦੇ ਦੌਰਾਨ ਮਾਰੇ ਗਏ, ਸ਼ਹੀਦ ਹੋ ਗਏ।
ਯਾ ਯਾ
ਅ, ਅਕਸਰ ਕਿਹਾ ਜਾਂਦਾ ਹੈ ਕਿ ਜਦੋਂ ਕਿਸੇ ਅ, ਫੌਜੀ ਦਾ ਸ਼ਹੀਦ ਹੋਣ ਦੀ ਖਬਰ ਆਉਂਦੀ ਹੈ ਤਾਂ ਉਸਦੀ ਪਤਨੀ ਦੇ ਵਿੱਚ ਬੜੀ ਬਹਾਦਰੀ ਹੁੰਦੀ ਹੈ ਕਿ ਉਹ ਉਸਨੂੰ ਅ, ਅਪ- ਬਹੁਤ ਆਸਾਨੀ ਦੇ ਨਾਲ ਮਤਲਬ ਮੰਨ ਮੰਨ ਲੈਂਦੀ ਹੈ ਉਹ ਇੱਕ ਤਰ੍ਹਾਂ, ਹੈ ਨਾ? ਵੀ ਇਹ ਜਜ਼ਬਾ ਕਿਵੇਂ ਆਉਂਦਾ ਹੈ ਫੌਜੀਆਂ ਦੀ ਪਤਨੀਆਂ 'ਚ, ਇਹ ਫ- ਜਜ਼ਬਾ ਕਿਵੇਂ ਆਉਂਦਾ?
ਬੇਟਾ, ਇਹ ਵੀ ਰੋਜ਼ ਦੇਖਦੀ ਹਾਂ ਕਿ ਕੀ ਹੋ ਰਿਹਾ, ਉਹ ਰੋਜ਼ ਦੇਖਦੀ ਹਾਂ, ਇਹ ਹੋਣਾ ਹੀ ਹੈ।
ਹਾਂ। ਹੂੰ।
ਇਹ ਤੁਸੀਂ ਹਾਂ ਹੁਣ ਦੇਖਿਆ ਹੋਣਾ ਪਿਛਲੇ ਹਾਂ ਦੋ ਚਾਰ ਦਿਨ ਪਹਿਲਾਂ ਜਿਹੜੇ ਸ਼ਹੀਦ ਹੋਏ, ਦੋ ਮਹੀਨੇ ਪਹਿਲਾਂ ਉਹਦੀ ਕੁੜੀ ਦੀ ਸ਼ਾਦੀ ਹੋਈ ਸੀ ਤੇ ਉਹਦਾ ਕ੍ਰੀਮੇਸ਼ਨ ਕਰ ਰਹੀ ਹੈ ਹਸਬੈਂਡ।
ਜੀ। ਹਾਂ। ਹਾਂ।
ਇਹ ਐਕਸਪਲੇਨ ਕਰਨਾ ਬੜਾ ਮੁਸ਼ਕਿਲ ਹੈ, ਬਟ ਉਹ ਰੋਜ਼ ਦੇਖਦੀਆਂ ਤੇ ਉਹ ਵੀ ਕਹਿੰਦੀਆਂ ਮੈਂਟਲੀ ਤਿਆਰ ਹੁੰਦੀਆਂ।
ਹੂੰ ਹੂੰ
ਤੇ ਬਾਕੀ ਜੇ ਤੁਸੀਂ ਦੂਸਰੀ ਚੀਜ਼ ਹੈ ਕਿ ਹੁਕਮ ਹੈ, ਮੰਨਣਾ ਪੈਣਾ, ਜਿਵੇਂ ਭਾਣਾ ਤੇਰਾ ਮੰਨਣਾ ਪੈਣਾ, ਭਾਣੇ ਨੂੰ ਮੰਨਣਾ, ਉਸ ਅਕਾਲ ਪੁਰਖ ਨੂੰ ਮੰਨਣਾ, ਇਹੋ ਹੀ ਸਟਰੋਂਗ ਚੀਜ਼ ਹੈ, ਇਹੋ ਹੀ ਇੱਕ ਤੁਹਾਨੂੰ ਸਟਰੋਂਗ ਬਣਾਉਂਦਾ ਹੈ।
ਹੂੰ ਹੂੰ ਤੁਸੀਂ ਆਜ਼ਾਦੀ ਵੀ ਦੇਖੀ ਤੇ ਦੇਸ਼ ਦੇ ਲਈ ਤੁਸੀਂ ਜੰਗਾਂ ਵੀ ਲੜੀਆਂ ਨੇ। ਦੇਸ਼ ਭਗਤੀ ਦਾ ਕੋਈ ਗੀਤ ਸੁਣਾ ਸਕਦੇ ਹੋ?
ਨਹੀਂ ਬੇਟਾ, ਮੈਂ ਗਾਣ ਵਾਲਾ ਨਹੀਂ, ਗਾਉਣ ਵਾਲਾ।
<laughs> ਕੋਈ ਦੋ, ਕੋਈ ਉਸ ਤਰ੍ਹਾਂ ਦੋ ਵਾਕ ਜਿਹੜੇ ਤੁਹਾਨੂੰ ਆਪਣੇ ਦੇਸ਼ ਦੇ ਲਈ ਤੁਸੀਂ ਸਮਰਪਿਤ ਕਰਨਾ ਚਾਹੁੰਦੇ ਹੋ?
ਸੁਣ ਸੁਣ ਸੁਣ। ਬੇਟਾ, ਜੇ ਦੇਸ਼ ਹੈ ਤਾਂ ਤੁਸੀਂ ਜਿੰਦੇ ਹੋ, ਜੇ ਦੇਸ਼ ਨਹੀਂ ਹੈ ਤਾਂ ਤੁਸੀਂ ਜਿੰਦੇ ਨਹੀਂ। ਜੋ ਕੁਝ ਕਰ ਸਕਦੇ ਹੋ ਆਪਣੇ ਦੇਸ਼ ਵਾਸਤੇ ਕਰੋ, ਫੀਅਰਲੈਸਲੀ, ਸੈਲਫਲੈਸਲੀ, ਇਹ ਬਹੁਤ ਜ਼ਰੂਰੀ ਹੈ।
ਮੈਨੂੰ ਲੱਗਦਾ ਸਿਰਫ ਇੱਕ ਇਹੀ ਡਿਪਾਰਟਮੈਂਟ ਹੈ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਥੋੜਾ ਜਿਹਾ ਸੈਲਫਿਸ਼ਨੈਸ ਤੋਂ ਉੱਪਰ ਉੱਠ ਕੇ ਕੰਮ ਕਰਦਾ।
ਹਾਂ, ਬਹੁਤ ਜ਼ਿਆਦਾ, ਥੋੜਾ ਨਹੀਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂ
ਅਸੀਂ ਉਹ ਜੇ ਇਹ ਜਜ਼ਬਾ ਨਾ ਹੋਵੇ
ਹਾਂ
ਤੇ ਜਵਾਨ ਜਿਹੜੇ ਤੁਹਾਡੇ ਤੇ ਟੋਟਲ ਡਿਪੈਂਡੈਂਟ ਹੈ, ਉਹ ਅੱਗੇ ਨਹੀਂ ਤੁਰਨਗੇ।
ਹੂੰ
ਉਹ ਤਾਂ ਤੁਰਨਗੇ ਜਦੋਂ ਐਜ਼ ਏ ਅਫਸਰ ਤੁਸੀਂ ਉਹਨਾਂ ਨੂੰ ਲੀਡ ਕਰੋਗੇ ਤੇ ਐਗਜ਼ਾਮਪਲ ਦਿਓਗੇ।
ਹੂੰ
ਤੇ ਜਿਸਲੇ ਲੜਾਈ 'ਚ ਜਾਈਦਾ, ਚਾਹੇ ਪੈਂਹਠ ਦੀ ਹੋਏ, ਚਾਹੇ ਬਹੱਤਰ ਦੀ ਹੋਏ, ਚਾਹੇ ਇਕਹੱਤਰ ਦੀ ਹੋਏ, ਅਫਸਰ ਲੀਡ ਕਰਦੇ ਨੇ ਸਾਰੇ ਜਵਾਨਾਂ ਨੂੰ ਅੱਗੇ ਜਾਂਦੇ ਤੇ ਫਿਰ ਜਵਾਨ ਤੁਹਾਡੇ ਨਾਲ ਚੱਲਦੇ।
ਹੂੰ ਹੂੰ
ਔਰ ਉਹ ਕਾਮਰੇਡ, ਉਹ ਜਜ਼ਬਾ, ਉਹ ਮੁਹੱਬਤ, ਉਹ ਪਿਆਰ, ਉਹ ਤੁਹਾਨੂੰ ਜ਼ਿੰਦਗੀ ਭਰ ਜਿੰਨਾ ਚਿਰ ਤੁਸੀਂ ਜੀਂਦੇ ਹੋ ਤੁਹਾਡੇ ਨਾਲ ਰਹਿੰਦਾ।
ਹੂੰ
ਉਹ ਤੁਹਾਡੇ ਰਿਸਪੈਕਟ
ਹੂੰ
ਜਵਾਨ ਵੀ ਕਰਦੇ ਤੇ ਤੁਸੀਂ ਵੀ ਉਹਨਾਂ ਦੇ ਨਾਲ ਪਿਆਰ ਕਰਦੇ ਹੋ। ਇਹ ਫੌਜ 'ਚ ਹੀ ਮਿਲਦਾ, ਹੋਰ ਕਿਤੇ ਨਹੀਂ ਮਿਲਦਾ।
ਬਿਲਕੁਲ।
ਇਹ ਫੌਜ 'ਚ ਹੀ ਮਿਲਦਾ ਬੇਟਾ। ਤੂੰ ਮੈਨੂੰ ਮਹਿਸੂਸ ਨਹੀਂ ਕਰ ਸਕਦੀ ਜਿੰਨਾ ਅਸੀਂ ਕਿ ਮੈਂ ਅੱਜ ਵੀ, ਹੁਣ ਮੇਰੀ ਅਠਾਸੀ ਦੇ ਕਰੀਬ ਏਜ ਹੈ, ਮੇਰੇ ਦੋਸਤ ਅਜੇ ਵੀ, ਜਦੋਂ ਮੈਂ ਫੌਜ ਜੁਆਇਨ ਕੀਤੀ ਸੀ ਬੱਚੇ ਸੀ ਅਸੀਂ, ਔਰ ਉਦੋਂ ਦੇ ਔਰ ਅੱਜ ਦੇ ਵੀ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ ਜਿਹੜੇ ਜਾਣਦੇ।
ਹੂੰ ਹੂੰ
ਤੇ ਫੌਜ ਦਾ ਸਭ ਤੋਂ ਵੱਡਾ ਇਹ ਗਿਫਟ ਹੈ ਕਿ ਤੁਹਾਡੀ ਦੋਸਤੀ, ਤੁਹਾਡੇ ਪ੍ਰੇਮ ਜਿਹੜਾ ਦੇ ਨਾਲ ਹੋ ਜਾਂਦਾ, ਉਹ ਪੱਕਾ ਲਾਈਫ ਲੌਂਗ ਪ੍ਰੇਮ।
ਹੂੰ ਲਾਈਫ ਲੌਂਗ ਰਹਿੰਦਾ।
ਯੈਸ
ਸੋ ਕਰਨਲ ਸਾਹਿਬ, ਤੁਸੀਂ ਆਪਣਾ ਟਾਈਮ ਦਿੱਤਾ ਸਾਨੂੰ ਆਜ਼ਾਦੀ ਦਿਵਸ ਦੇ ਇਸ ਖਾਸ ਦਿਹਾੜੇ ਦੇ ਉੱਤੇ, ਇੱਕ ਫੌਜੀ ਦੀ ਕੀ ਜ਼ਿੰਦਗੀ ਹੁੰਦੀ ਉਹਦੇ ਬਾਰੇ ਗੱਲਬਾਤ ਕੀਤੀ, ਬਹੁਤ ਬਹੁਤ ਸ਼ੁਕਰੀਆ।
ਬੇਟਾ, thank you so much, wonderful. ਪਰ ਮੈਂ ਫਿਰ ਇੱਕ ਲਾਸਟ 'ਚ ਕਹਾਂਗਾ, ਆਜ਼ਾਦੀ ਤਾਂ ਹੀ ਰਹਿ ਸਕਦੀ ਜੇ ਤੁਸੀਂ ਚੁਕੰਨੇ ਰਹੋ,
ਹੂੰ ਹੂੰ
ਮੈਂਟਲੀ ਅਲਰਟ।
ਹੂੰ
ਸੁਸਤ ਹੋ ਕੇ, ਅਣਗਹਿਲੀ ਕਰਕੇ, ਚਾਹੇ ਉਹ ਘਰ ਦੀ ਆਜ਼ਾਦੀ ਹੋਏ, ਚਾਹੇ ਉਹ ਦੇਸ਼ ਦੀ ਆਜ਼ਾਦੀ ਹੋਏ, ਉਹ ਰਹਿ ਨਹੀਂ ਸਕਦੀ। You have to be alert always.
ਹੂੰ ਬਿਲਕੁਲ, ਬਹੁਤ ਬਹੁਤ ਸ਼ੁਕਰੀਆ।
Thank you ਬਿਟੀਆ, thank you.
ਸੋ ਸਾਡੇ ਨਾਲ ਸਨ ਕਰਨਲ ਤੇਜਾ ਸਿੰਘ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਦੇਸ਼ ਦੀ ਰੱਖਿਆ ਦੇ ਲਈ ਲਗਾਈ।
ਔਰ ਇੱਕ ਫੌਜੀ ਦੀ ਜ਼ਿੰਦਗੀ ਕਿੰਨੀ ਕੁ ਮੁਸ਼ਕਲ ਹੁੰਦੀ ਹੈ ਤੇ ਕਿੰਨਾ ਸੈਕਰੀਫਾਈਸ ਉਸ ਦੀ ਜ਼ਿੰਦਗੀ ਦੇ ਵਿੱਚ ਛੁਪਿਆ ਹੁੰਦਾ ਹੈ, ਇਹੀ ਅਸੀਂ ਜਾਣਨਾ ਚਾਹੁੰਦੇ ਸੀ। ਤੇ ਕਿਉਂਕਿ ਆਜ਼ਾਦੀ ਦਿਵਸ ਦੇ ਉੱਤੇ ਅਸੀਂ ਸਕੂਲਾਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ ਬਹੁਤ ਸਾਰੇ ਸਮਾਗਮ ਕਰਕੇ ਬੱਚਿਆਂ ਨੂੰ ਦੇਸ਼ ਭਗਤੀ ਦੇ ਗੀਤ ਗਾ ਕੇ ਜਾਂ ਗਵਾ ਕੇ ਇਹ ਤਾਂ ਅਹਿਸਾਸ ਕਰਾਉਂਦੇ ਹਾਂ ਕਿ ਤੁਸੀਂ ਆਪਣੇ ਦੇਸ਼ ਦੇ ਪ੍ਰਤੀ ਕਿਵੇਂ ਵਫਾਦਾਰ ਰਹਿਣਾ, ਪਰ ਸਭ ਤੋਂ ਵਫਾਦਾਰੀ ਵਾਲੀ ਕੌਮ ਹੁੰਦੀ ਹੈ ਫੌਜ ਦੀ, ਤੇ ਉਹਦੇ ਬਾਰੇ ਜਾਣਨਾ ਸਾਡੇ ਲਈ ਬੇਹੱਦ ਜ਼ਰੂਰੀ ਹੈ ਕਿ ਉਹਨਾਂ ਦੇ ਉਹਨਾਂ ਦੇ ਇਸ ਕਾਰਜ ਸ਼ੈਲੀ ਦੇ ਕਾਰਨ ਅਸੀਂ ਕਿੰਨੇ ਕੁ ਸੁਰੱਖਿਅਤ ਹੈਗੇ ਹਾਂ। ਸੋ ਸਲਾਮ ਹੈ ਦੇਸ਼ ਦੀ ਫੌਜ ਨੂੰ ਤੇ ਆਜ਼ਾਦੀ ਦਿਹਾੜੇ ਦੀਆਂ ਤੁਹਾਨੂੰ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਆਜ਼ਾਦ ਸਿਰਫ ਮੁਲਕ ਦੇ ਵਿੱਚ ਹੀ ਨਹੀਂ ਹੋਣਾ ਹੁੰਦਾ, ਆਜ਼ਾਦ ਅਸੀਂ ਆਪਣੇ ਖਿਆਲਾਂ ਦੇ ਵਿੱਚ ਵੀ ਹੋਈਏ, ਉਹ ਲੰਬੀਆਂ ਵੱਡੀਆਂ ਉਡਾਰੀਆਂ ਮਾਰੀਏ ਤਾਂ ਕਿ ਸਾਡੀ ਸੋਚ ਜਿਹੜੀ ਹੈ ਉਹ ਸਭ ਤੋਂ ਉੱਚੀ ਹੋਵੇ। ਸੋ ਆਜ਼ਾਦੀ ਤੁਸੀਂ ਵੀ ਮਾਣੋ ਤੇ ਅਸੀਂ ਵੀ ਮਾਣਦੇ ਹਾਂ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।